Hello everyone, welcome back. ਅਸਲਾਮ ਅਲੈਕਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੇਗਾ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਨਿਹੰਗ ਸਿੰਘ ਆ ਗਏ ਨੇ ਮੈਦਾਨ ਦੇ ਵਿੱਚ। ਫਿਰੋਜ਼ਪੁਰ ਦੇ ਵਿੱਚ ਜਿਹੜਾ ਮਸਲਾ ਉਹ ਬਾਬਾ ਨਵੇਤ ਦਾ ਤੇ ਆਪਣਾ ਜਿਹੜਾ ਅਹ, ਅਹ, ਜਥੇਦਾਰਾਂ ਦਾ ਚੱਲਿਆ ਹੈ।
ਸਿੱਖ ਤਨਜ਼ੀਮਾਂ ਦਾ, ਉਹ ਕਹਿੰਦੇ ਨੇ ਕਾਫੀ ਵੱਧ ਗਿਆ ਕਿਉਂਕਿ ਇੰਨਾ ਪਤਾ ਵੇ ਕਿ ਜਿਹੜੇ ਨਿਹੰਗ ਸਿੰਘ ਸਨ, ਉਹ ਜਿਹੜੇ ਅਹ, ਪੰਜਾਬ 'ਚ ਪਖੰਡੀ ਬਾਬੇ ਬੈਠੇ ਹੋਏ ਨੇ, ਉਹਨਾਂ ਨੂੰ ਸੋਤਨ ਦਾ ਕੰਮ ਕਰਨ ਦੇ ਨੇ।
ਹਾਂ। ਹੂੰ।
ਤੇ ਉਹਦੇ ਉੱਤੇ ਆ, ਮਤਲਬ ਕਹਿੰਦੇ ਨੇ ਕਿ ਇੱਕ ਬੀਬੀ ਆ, ਉਹਨੇ ਬੜਾ ਬਵਾਲ ਮਚਾਇਆ ਹੋਇਆ।
ਚਲੋ ਜੀ, ਦੇਖੀਏ ਜ਼ਰਾ, ਜੇ ਉਹਨੇ ਬਵਾਲ ਮਚਾਇਆ ਤੇ ਆਪਣਾ ਅਹ, ਆਪਣਾ ਫਿਰ ਨਿਹੰਗ ਸਿੰਘ ਸਿੱਧੇ ਵੀ ਕਰ ਦੇਣਗੇ।
ਸਿੱਧੇ ਵੀ ਕਰ ਲੈਣਗੇ।
ਜਦੋਂ ਨਿਹੰਗ ਸਿੰਘ ਨਿਹੰਗ
ਮੈਨੂੰ ਲੱਗਦਾ ਉਹ ਜ਼ਰਾ ਬੀਬੀ ਦਾ ਕਰਕੇ ਲਿਹਾਜ਼ ਕਰਦੇ ਪਏ ਨੇ।
ਯਾਰ, ਅੱਜ ਕੱਲ ਦੇਖੋ ਹਰ ਤੁਸੀਂ ਅੱਜ ਅੱਜ ਕੱਲ ਹਰ ਪਖੰਡੀਆਂ ਨੇ ਇਹੀ ਕੰਮ ਤੇ ਸ਼ੁਰੂ ਕੀਤਾ ਹੈ ਵੇ, ਬੀੜੀਆਂ ਸਿਗਰਟਾਂ ਲਾਈ ਜਾਂਦੇ ਨੇ ਤੇ ਪੁੱਤਰ ਵੰਡੀ ਜਾਂਦੇ ਪਏ ਨੇ ਹਰ ਇੱਕ ਨੂੰ।
Otherwise ਕੋਈ ਬੰਦਾ ਹੁੰਦਾ ਤੇ ਹੁਣ ਤੱਕ ਉਹਨਾਂ ਨੂੰ ਡੰਡੇ ਪੈ ਚੁੱਕੇ ਹੋਣੇ ਸੀ।
ਚਲੋ ਜੀ, ਦੇਖਦੇ ਹਾਂ ਪਹਿਲੇ ਇਹਨਾਂ ਦੀ ਵੀਡੀਓ, ਫਿਰ ਆਪਾਂ ਕਰਦੇ ਹਾਂ ਗੱਲਬਾਤ।
ਚਲੋ ਜੀ।
ਉਹ ਕਹਿੰਦੀ ਸੀ ਮੈਂ ਹਿੱਕ ਤਣ ਕੇ ਕਹਿੰਦੀ ਆ ਵੀ ਰੂਬਰੂ ਹੋ ਕੇ ਮੈਂ ਮੀਟਿੰਗ ਕਰੂੰਗੀ, ਹੁਣ ਇੱਥੇ ਕਰਾਓ।
ਮੈਨੂੰ ਕੱਲੀ ਨੂੰ ਕਹਿੰਦੇ ਵੀ ਪੈਰਾਂ 'ਚ ਬੈਠ ਕੇ ਮਾਫੀ ਮੰਗੋ ਤੇ ਮੈਂ ਵੀਡੀਓ ਬਣਾਉਣੀ ਆ। ਵੀਡੀਓ ਦੇ ਵਿਵਾਦ ਵਿੱਚ ਮੈਂ ਪਹਿਲਾ ਮੁੱਦਾ ਚੱਕਿਆ ਵੀ ਵੀਡੀਓ ਨਹੀਂ ਹੋਣੀ ਚਾਹੀਦੀ।
ਪੰਜਾਬ ਬਚਾਓ, ਪਖੰਡ ਬਚਾਓ, ਪੰਜਾਬ ਬਚਾਓ, ਪਖੰਡ ਬਚਾਓ।
ਅਸੀਂ ਮਾਫੀ ਨਹੀਂ ਮੰਗ ਸਕਦੇ। ਅਸੀਂ ਫਕੀਰਾਂ ਦੀ ਸੇਵਾ ਕਰਦੇ ਆਂ, ਅਸੀਂ ਪਖੰਡ ਨਹੀਂ ਕਰਦੇ। ਪਖੰਡ ਕਹਿੰਦੇ ਆ ਸਾਨੂੰ, ਅਸੀਂ ਕਾਹਦਾ ਪਖੰਡ ਕਰਦੇ ਆ?
ਧਰਨਾ ਲਾਉਂਦੇ ਆ, ਜਿੰਨਾ ਚਿਰ ਪਰਚਾ ਨਹੀਂ ਕੱਢਦੇ ਅਸੀਂ ਕਰਦੇ ਹੁਣੇ ਹੁਣੇ ਕਰਦੇ ਆ।
ਤੇ ਬੈਠਾਂਗੇ ਜੀ। ਪਰਚੇ ਕਰ ਦੋ ਯਾਰ, ਤੇ ਜਾਂ ਫਿਰ ਉਹਨਾਂ ਤੇ ਕਰ ਦੋ।
ਪਹਿਲੀ ਗੱਲ ਤਾਂ ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ ਵੀ ਜੋ ਕੁਝ ਹੋ ਰਿਹਾ ਧੱਕਾਸ਼ਾਹੀ ਹੋ ਰਿਹਾ ਬਹੁਤ ਜ਼ਿਆਦਾ।
ਤੁਹਾਡੀ ਇੱਕ ਵੀਡੀਓ ਵਾਇਰਲ ਹੁੰਦੀ ਜਿਸ ਦੇ ਵਿੱਚ ਤੁਸੀਂ ਕਹਿੰਦੇ ਕਿ ਮੈਂ ਪੱਤਰਕਾਰਾਂ ਦੇ ਸਾਹਮਣੇ ਨੰਗੀ ਹੋਊਂਗੀ, ਉਹ ਕੀ ਕਾਰਨ? ਕੀ ਤੁਹਾਡੀ ਗੱਦੀ ਤੇ ਸਿਗਰਟਾਂ ਪੀਤੀਆਂ ਜਾਂਦੀਆਂ?
ਸਿਗਰਟਾਂ ਅਸੀਂ ਲਾਉਂਦੇ ਆ ਆਪਣੇ ਜੋ ਬਜ਼ੁਰਗਾਂ ਦੀਆਂ ਸਾਡੀਆਂ ਸ਼ੁਰੂ ਤੋਂ ਲੱਗਦੀਆਂ ਆਈਆਂ।
ਤੁਸੀਂ-
ਅਸੀਂ ਅਸੀਂ ਬਿਲਕੁਲ ਨਹੀਂ, ਸਾਡੀ ਡਾਕਟਰੀ ਕਰਵਾਈ ਜਾਵੇ। ਦੇਖੋ ਜੀ, ਉਹ ਉਹਨਾਂ ਨੇ ਕਿਹਾ ਪੈਰਾਂ 'ਚ ਬੈਠ ਕੇ ਮਾਫੀ ਮੰਗੇ, ਮੈਂ ਕਦੀ ਵੀ ਨਹੀਂ ਮੰਗੂੰਗੀ। ਮੈਂ ਮਰ ਸਕਦੀ ਹਾਂ ਸ਼ਾਇਦ, ਸ਼ਾਇਦ ਅੱਜ ਹੀ ਮਰ ਜਾਵਾਂ, ਮੇਰੇ ਜ਼ਿੰਮੇਵਾਰ ਪ੍ਰਸ਼ਾਸਨ ਇਹ ਸਾਰੇ, ਮੈਂ ਮਾਫੀ ਨਹੀਂ ਮੰਗਣੀ।
ਤੁਹਾਨੂੰ ਗੱਲ- ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ ਹੈਵਨ ਇੰਡੀਆ ਟੀਵੀ ਵੇਖ ਰਹੇ ਹੋ। ਫਿਰੋਜ਼ਪੁਰ ਤੋਂ ਹੁਣ ਜਿਹੜੀ ਅਗਲੀ ਅਪਡੇਟ ਦੇਣ ਲੱਗੇ ਆ, ਐਸਐਸਪੀ ਦਫ਼ਤਰ ਦੇ ਵਿੱਚ ਲਗਭਗ ਜਿਹੜਾ ਸਮਾਂ ਸਾਢੇ ਪੰਜ ਦਾ ਹੋ ਗਿਆ, ਸਾਢੇ ਚਾਰ ਦਾ ਟਾਈਮ ਦਾ ਇੱਕ ਘੰਟਾ ਉੱਤੇ ਟਾਈਮ ਹੋ ਗਿਆ। ਬਾਬਾ ਜੀ, ਸਾਢੇ ਚਾਰ ਦਾ ਤੁਹਾਡਾ ਅਲਟੀਮੇਟ ਸੀਗਾ, ਸਾਢੇ ਪੰਜ ਹੋ ਗਿਆ, ਕੀ ਕਹਿਣਾ?
ਵੇਖੋ ਜੀ, ਪ੍ਰਸ਼ਾਸਨ ਨੇ ਬੈਰੀਅਰ ਲਾਤੇ ਆ, ਸਾਨੂੰ ਇਹ ਜਾਣ ਨਹੀਂ ਦਿੰਦੇ, ਠੀਕ ਹੈ। ਤੇ ਅ, ਮਤਲਬ ਸਾਨੂੰ ਉੱਥੋਂ ਪਿੰਡ ਵਾਲਿਆਂ ਦਾ ਵੀ ਫੋਨ ਆਇਆ ਵੀ ਜਦੋਂ ਪੁਲਿਸ ਨੂੰ ਕਿਹਾ ਗਿਆ ਮ- ਪੁਲਿਸ ਵੱਲੋਂ ਵੀ ਤੈਨੂੰ ਭਾਈ ਲੈ ਕੇ ਜਾਣਾ ਹੈ ਉੱਥੇ ਅ, ਗ੍ਰਿਫਤਾਰ ਕਰਕੇ, ਤੇ ਉਹ ਭੱਜ ਗਈ ਘਰੋਂ। ਪਰ ਭੱਜਦੀ ਹੋਈ ਨੂੰ ਅ, ਕਿਉਂਕਿ ਬੀਬੀ ਭਾਰੀ ਵਾਲੀ ਹੈ, ਤੇ ਉਹ ਭੱਜਦੀ ਹੋਈ ਨੂੰ ਮਤਲਬ ਪ੍ਰਸ਼ਾਸਨ ਨੇ ਮਤਲਬ ਫੜ ਲਿਆ।
ਅੱਛਾ, ਠੀਕ ਹੈ।
ਮਤਲਬ ਫੜਨ ਵਿੱਚ ਕਾਮਯਾਬ ਹੋ ਗਿਆ ਤੇ ਹੁਣ ਉਹਨੂੰ ਪ੍ਰਸ਼ਾਸਨ ਲਈ ਆਉਂਦਾ।
ਲਈ ਆਉਂਦਾ। ਤੁਹਾਡੀ ਗੱਲ ਹੋਈ ਹੈ ਕਿਸੇ ਨਾਲ?
ਬਸ ਅ, ਸੀਆਈਡੀ ਵਾਲੇ ਸਪੈਸ਼ਲ ਬ੍ਰਾਂਚ ਉਹ ਦੱਸ ਰਹੇ ਆ ਪੰਜ ਸੱਤ ਮਿੰਟ ਵਿੱਚ ਪਹੁੰਚ ਜਾਣਗੇ। ਤੋਂ ਬਾਕੀ ਆਪਾਂ ਮੀਡੀਆ ਦੇ ਰੂਬਰੂ ਹੋ ਕੇ ਸਵਾਲ ਜਵਾਬ ਕਰਾਂਗੇ।
ਅਗਲੀ ਅੰਦਰਲੀ ਰਾਜਨੀਤੀ ਕੀ ਸਮਝਾਈਏ ਤੁਹਾਨੂੰ ਪ੍ਰਸ਼ਾਸਨ ਨੇ ਵੀ ਕਿਵੇਂ ਅੰਦਰ ਟਾਕ ਹੋਊਗੀ?
ਵੇਖੋ ਜੀ, ਰਾਜਨੀਤੀ ਸਾਡੀ ਹੈ ਇੱਥੇ।
ਨਹੀਂ, ਰਣਨੀਤੀ ਬਾਬਾ ਜੀ।
ਰਣਨੀਤੀ ਸਾਡੀ ਹੈ, ਪ੍ਰਸ਼ਾਸਨ ਦੀ ਕੋਈ ਰਣਨੀਤੀ ਨਹੀਂ। ਪ੍ਰਸ਼ਾਸਨ ਦਾ ਅਸੀਂ ਸਤਿਕਾਰ ਕਰਦੇ ਹਾਂ, ਉਹਦੇ ਲਈ ਵੀ ਪੂਰਾ ਪ੍ਰਸ਼ਾਸਨ ਹਿਫਾਜ਼ਤ ਚ ਉਹਦੀ ਹਿਫਾਜ਼ਤ ਲਈ ਹੈ, ਸਾਡੇ ਲਈ ਪੂਰਵਕ ਸਵਾਲ ਕਰਨੇ, ਇਹ ਚ ਕੋਈ ਲੜਨਾ ਤਾਂ ਹੈ ਹੀ ਨਹੀਂ।
ਅੱਛਾ, ਠੀਕ ਹੈ।
ਉਹ ਸਾਡੇ ਸਵਾਲਾਂ ਦਾ ਜਵਾਬ ਦੇਵੇ ਉਹ।
ਮੀਡੀਆ ਦੀ ਹਾਜ਼ਰੀ 'ਚ ਤੁਸੀਂ ਸਵਾਲ ਜਵਾਬ
ਹਾਂ ਹਾਂ ਬਿਲਕੁਲ, ਮੀਡੀਆ ਤੁਹਾਡਾ ਨਾਲ ਜਾਊਗਾ, ਸਾਰੇ ਸਵਾਲ ਜਵਾਬ ਹੋਣਗੇ, ਸਾਰੀ ਗੱਲਬਾਤ ਹੋਊਗੀ, ਜੋ ਨਤੀਜਾ ਨਿਕਲਦਾ ਹੈ ਉਹ ਤੇ ਕਾਰਵਾਈ ਹੋ ਜਾਊਗੀ।
ਇਸ ਟਾਈਮ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਜਿਹੜੀ ਪੁਲਿਸ ਆ ਉਹ ਜਿਹੜੀ ਬਾਬੇ ਦੀ ਵੇਟ ਕਰ ਰਹੇ ਸੀਗੇ, ਜਿਹੜੀ ਪੁੱਛਾਂ ਦੇਣ ਵਾਲੀ ਬੀਬੀ ਆ ਉਸ ਨੂੰ ਲੈ ਕੇ ਜਿਹੜੀ ਪੰਜਾਬ ਪੁਲਿਸ ਦੀ ਗੱਡੀ ਇੱਥੇ ਆਈ ਹੈ, ਦੋ ਗੱਡੀਆਂ ਦੇ ਵਿੱਚ ਆ। ਜਿਹੜੀ ਪਹਿਲੀ ਗੱਡੀ ਉਹ ਅੰਦਰਲੇ ਪਾਸੇ ਲਗਾਈ ਜਾ ਰਹੀ ਆ, ਅੱਗੇ ਬੈਰੀਕੇਡਾਂ ਤੋਂ ਲੈ ਕੇ ਆ ਰਹੇ ਆ। ਦੂਸਰੇ ਪਾਸੇ ਜਿਹੜੀ ਪਿਛਲੀ ਗੱਡੀ ਦੇ ਵਿੱਚ ਲੱਗਦਾ ਕਿ ਉਹ ਆਪਣੀ ਗੱਡੀ ਦੇ ਵਿੱਚ ਜਿਹੜੇ ਉਹ ਆਏ ਆ, ਸ਼ਾਇਦ ਉਹ ਮੁਲਾਜ਼ਮ ਉਸ ਗੱਡੀ ਦੇ ਵਿੱਚ ਹੋ ਸਕਦੇ ਆ। ਤਸਵੀਰ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਗੱਡੀ ਸਕਾਰਪੀਓ ਗੱਡੀ ਆ ਉਸ ਦੇ ਵਿੱਚ ਆ ਜਿਹੜੀ ਉਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਟਾਈਮ ਦੀਆਂ ਲਾਈਵ ਤਸਵੀਰਾਂ ਤੁਸੀਂ ਇਸ ਟਾਈਮ ਹੈਵਨ ਇੰਡੀਆ ਟੀਵੀ ਤੇ ਵੇਖ ਰਹੇ ਹੋ ਕਿ ਜਿਹੜੀ ਉਹ ਮਾਤਾ ਜਿਹੜੀ ਪੁੱਛਾਂ ਦੇਣ ਵਾਲੀ ਆ ਉਹਨੂੰ ਲੈ ਕੇ ਆਂਦਾ ਗਿਆ, ਪ੍ਰਸ਼ਾਸਨ ਆ ਜਿਹੜਾ ਉਹ ਲੈ ਕੇ ਆਇਆ, ਉਹਨਾਂ ਨੂੰ ਪਹੁੰਚਿਆ। ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ ਅਸੀਂ।
ਸੰਗਤ ਦੇ ਲੋਕਾਂ ਦੇ ਸਾਹਮਣੇ ਕਰੂੰਗੀ ਮੀਟਿੰਗ।
ਹੈ ਹੁਣ ਅੰਦਰ ਇੱਥੇ ਬਿਠਾਓ ਜੀ ਸਾਹਮਣੇ ਸਾਰੇ।
ਹਾਂ,
ਉਹ ਬਾਹਰ ਵੀ ਆ ਜਾਂਗੇ, ਪਹਿਲਾਂ ਅੰਦਰ ਗੱਲਬਾਤ ਤੇ ਅਫਸਰਾਂ ਦੀ ਸੁਣ ਲਈਏ।
ਇੱਥੇ ਇੱਥੇ ਕਰਾਓ।
ਨਹੀਂ, ਅਫਸਰਾਂ ਦੀ ਤਾਂ ਅਸੀਂ ਸੁਣੀ ਐ, ਉਹ ਕਹਿੰਦੀ ਸੀ ਮੈਂ ਹਿੱਕ ਤਾਣ ਕੇ ਕਹਿੰਦੀ ਆ ਵੀ ਰੂਬਰੂ ਹੋ ਕੇ ਮੈਂ ਮੀਟਿੰਗ ਕਰੂੰਗੀ, ਹੁਣ ਇੱਥੇ ਕਰਾਓ। ਅਸੀਂ ਸ਼ਾਂਤਮਈ ਪੂਰਵਕ ਕਰਾਂਗੇ।
ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਐਸਪੀਡੀ ਸਾਹਿਬ ਨੇ ਬੁਲਾਇਆ।
ਪੰਜਾਬ ਬਚਾਓ, ਪੰਜਾਬ ਬਚਾਓ, ਖੰਡ ਬਚਾਓ, ਪੰਜਾਬ ਬਚਾਓ, ਖੰਡ ਬਚਾਓ, ਪੰਜਾਬ ਬਚਾਓ, ਖੰਡ ਬਚਾਓ।
ਉਹ ਆਰਾਮ ਨਾਲ ਬੈਠੋ, ਸ਼ਾਂਤੀ ਨਾਲ।
ਪਖੰਡਵਾਦ ਬੰਦ ਕਰੋ, ਪਖੰਡਵਾਦ ਬੰਦ ਕਰੋ।
ਦਾ ਮਾਹੌਲ ਆ ਜਿਹੜਾ ਉਹ ਉਹ ਜਿਹੜੇ ਵਿੱਚ ਗੱਲਬਾਤ ਆ ਬਾਬੇ ਨੇ ਬਾਬਾ ਮਨਪ੍ਰੀਤ ਦੀ ਗੱਲ ਕਹਿ ਰਿਹਾ ਵੀ ਆਮੋ ਸਾਹਮਣੇ ਜਿਹੜੀ ਗੱਲਬਾਤ ਹੋਊਗੀ ਤਾਂ ਇੱਥੇ ਜਿਹੜੀ ਹੋਊਗੀ, ਪਰ ਅੱਗੇ ਜਿਹੜਾ ਅੰਦਰਲੇ ਪਾਸੇ ਪ੍ਰਸ਼ਾਸਨ ਉਹਨਾਂ ਨੂੰ ਲੈ ਕੇ ਜਾ ਰਿਹਾ। ਪ੍ਰਸ਼ਾਸਨ ਦੇ ਵੱਲੋਂ ਜਿਹੜਾ ਬਾਬੇ ਮਨਪ੍ਰੀਤ, ਦੂਸਰੇ ਪਾਸੇ ਜਿਹੜੀ ਉਹ ਔਰਤ ਆ ਉਸ ਨੂੰ ਵੀ ਲਿਜਾਇਆ ਗਿਆ ਦੂਸਰੇ ਗੇਟ ਥਾਂ ਦੇ, ਇਸੇ ਗੇਟ ਥਾਂ ਦੀ ਬਾਈ ਦੀ ਤੁਹਾਨੂੰ ਅਸੀਂ ਨਾਲ ਦੀ ਨਾਲ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇੱਥੇ ਤੁਸੀਂ ਪਹੁੰਚੇ ਫਿਰੋਜ਼ਪੁਰ, ਕੀ ਪਤਾ ਲੱਗਿਆ ਤੁਹਾਨੂੰ ਕੀ ਕਾਹਦੇ ਮੈਟਰ ਸੱਦਿਆ ਗਿਆ?
ਮੈਟਰ 'ਚ ਆਹੀ ਪਖੰਡ ਭਜਾਉਣ ਦੇ ਮੈਟਰ 'ਚ ਸਾਨੂੰ ਸੱਦਿਆ ਗਿਆ। ਮੈਂ ਫਰੀਦਕੋਟ ਤੋਂ ਆਕਰਮ ਸਾਬਰੀ ਪੀਰ ਬਾਬਾ ਰੋਡੇ ਸ਼ਾਹ ਦਰਗਾਹ ਤੋਂ ਬੋਲਦਾ ਕਿਉਂਕਿ ਇੱਕ ਪਾਸੇ ਇਹਨੇ ਨਾਰਾ ਲਾਇਆ ਵੀ ਪਖੰਡ ਭਜਾਓ, ਠੀਕ ਹੈ ਨਾ,
ਜੀ।
ਇਹਨਾਂ ਨੇ ਲਾਰਾ ਲਾਇਆ
ਆਪਣੇ ਮਨਪ੍ਰੀਤ ਖਾਲਸਾ ਜੀ ਨੇ। ਪਰ ਇਹ ਮਨਪ੍ਰੀਤ ਖਾਲਸਾ ਜੀ ਸਾਡੀ ਦਰਗਾਹ ਤੇ ਆਏ ਸੀ, ਕਿਉਂਕਿ ਮੈਨੇ ਚਾਰ ਸਾਲਾਂ ਤੋਂ ਸਾਡੇ ਕੋਲ ਡੇਰੇ ਦਾ ਰੌਲਾ ਚੱਲਦਾ, ਗੱਲੇ ਦੇ ਮੈਂ ਗੱਲਾ ਖੋਲ੍ਹਣ ਨਹੀਂ ਦਿੱਤਾ। ਘੱਟੋ ਘੱਟ ਅੱਠ ਦਸ ਲੱਖ ਰੁਪਈਆ ਪਿਆ ਹੋਣਾ। ਉਹਦੇ ਸਿਲਸਿਲੇ 'ਚ ਆਇਆ ਸੀ ਉਹ ਪ੍ਰਧਾਨਾਂ ਨਾਲ ਮਿਲ ਕੇ, ਕਹਿੰਦਾ ਜੀ ਸਾਡੀ ਬੀਬੀ ਇੱਥੇ ਗੱਦੀ ਤੇ ਬੈਠੂਗੀ ਬਾਬਾ, ਵੀ ਇਹਨੂੰ ਮੁਸਲੇ ਨੂੰ ਭਜਾਉਣਾ।
ਅੱਛਾ।
ਵੀ ਮੁਸਲੇ ਨੂੰ ਰਹਿਣ ਨਹੀਂ ਦੇਣਾ। ਮਹਾ ਬਾਈ, ਨਾ ਤਾਂ ਤੇਰੀ ਬੀਬੀ ਨੂੰ ਉਹਨੂੰ ਨਮਾਜ਼ ਆਉਂਦੀ ਆ, ਨਾ ਅਜ਼ਾਨ ਆਉਂਦੀ ਆ, ਨਾ ਸਾਡਾ ਕੁਰਾਨੇ ਪਾਕ ਆਉਂਦਾ, ਸਾਡੀ ਗੱਦੀ ਤੇ ਕਿਵੇਂ ਬਹਿ ਜੂਗੀ? ਮੈਂ ਉਹਨੂੰ ਨਾਲੇ ਇਹ ਵੀ ਕਿਹਾ, ਮਾ ਬਾਬੇ ਖਾਲਸੇ, ਤੂੰ ਤਾਂ ਕਹਿੰਦਾ ਪਖੰਡ ਭਜਾਓ, ਤੂੰ ਆ ਕਿਹੜੇ ਪਖੰਡ 'ਚ ਪੈ ਗਿਆ? ਤੂੰ ਤਾਂ ਆਪ ਹੀ ਬਿਠਾਉਣ ਆ ਗਿਆ।
ਮਰੇ ਤੁਹਾਨੂੰ ਸੱਦਿਆ ਗਿਆ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਪਹਿਲੀ ਗੱਲ ਤਾਂ ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ ਵੀ ਜੋ ਕੁਝ ਹੋ ਰਿਹਾ ਧੱਕਾਸ਼ਾਹੀ ਹੋ ਰਿਹਾ, ਬਹੁਤ ਜ਼ਿਆਦਾ ਧੱਕਾ ਨਹੀਂ ਹੋਣਾ ਚਾਹੀਦਾ। ਕੋਈ ਵੀ ਕਿਸੇ ਵੀ ਪੰਥ ਨੂੰ ਮੰਨਣ ਵਾਲਾ, ਕੋਈ ਵੀ ਕਿਸੇ ਪੀਰ ਫਕੀਰ ਨੂੰ ਮੰਨਣ ਵਾਲਾ, ਜੋ ਕੋਈ ਵੀ ਕੁਛ ਹੈ, ਕਿਸੇ ਨੂੰ ਮਾੜੇ ਚੰਗੇ ਸ਼ਬਦ ਨਾ ਤਾਂ ਬੋਲੇ ਜਾਣ ਤੇ ਨਾ ਉਹਨਾਂ ਤੋਂ ਬੁਲਾਏ ਜਾਣ, ਹਨਾ। ਅਸੀਂ ਤਾਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ। ਬਾਕੀ ਚਲੋ
ਤੁਹਾਡੇ ਵੱਲੋਂ ਇੱਕ ਵੀਡੀਓ ਵਾਇਰਲ ਹੁੰਦੀ ਵਾਰ-ਵਾਰ, ਤੁਸੀਂ ਇਹ ਗੱਲ ਕਹਿੰਦੇ ਵੀ ਮੈਂ ਕੱਪੜੇ ਲਾ ਲੂੰਗੀ, ਇਹ ਕੀ ਮਾਜਰਾ ਕੀ ਸੀ?
ਇਹ ਕਰਾਂਗੇ ਗੱਲਬਾਤ। ਬਾਕੀ ਉਹ ਖੁੰਡੇ ਵਾਲੀ ਸਰਕਾਰ ਜੀ ਵੱਲੋਂ ਵੀਡੀਓ ਪਾਈ ਗਈ ਸੀ ਉਹ, ਤੇ ਬਾਕੀ ਕਰਦੇ ਹਾਂ, ਕੋਈ ਗੱਲ ਨਹੀਂ ਗੱਲਬਾਤ।
ਇਹ ਕਹਿ ਰਿਹਾ ਹੈ ਵੀ ਤੁਸੀਂ ਨਕਲੀ ਮਹੰਤ ਹੋ, ਠੀਕ ਹੈ। ਇਹ ਕਹਿੰਦਾ ਤੁਹਾਨੂੰ ਕੱਪੜੇ ਲਾ ਕੇ ਚੈੱਕ ਕਰਾਂਗੇ। ਤੇ ਸਾਡੀ
ਕਿਸੇ ਨੂੰ ਬਦਨਾਮ ਕਰਨ ਵਾਲਾ ਕੋਈ ਨਹੀਂ ਹੁੰਦਾ, ਹਨਾ, ਕਿਉਂ ਕਿਸੇ ਨੂੰ ਬਦਨਾਮ ਕਰਦੇ?
ਤੁਹਾਨੂੰ ਪੁਲਿਸ ਕੀ ਕਹਿ ਕੇ ਆਈ ਹੈ? ਤੁਹਾਨੂੰ ਅਰੈਸਟ ਕਰਕੇ ਲੈ ਕੇ ਆਈ ਜਾਂ ਆਪਦੇ ਆਪ?
ਕੋਈ ਅਰੈਸਟ ਨਹੀਂ ਕਰਕੇ ਲੈ ਕੇ, ਅਸੀਂ ਆਪਦੀ ਮਰਜ਼ੀ ਨਾਲ ਲੈ ਕੇ ਆਏ, ਸਾਡੇ ਨਾਲ ਵਧੀਆ ਸਹਿਮਤੀ ਨਾਲ ਲੈ ਕੇ ਆਏ।
ਸਾਡੀਆਂ ਮਗਰ ਖੜੀਆਂ।
ਤੁਸੀਂ ਗੱਲਬਾਤ ਕਰਨ ਨੂੰ ਤਿਆਰ ਹੋ?
ਹਾਂ, ਓਕੇ ਓਕੇ ਜਰੇ
ਕਿ ਨਾਲ ਆਏ ਜਿਹੜੇ ਮਹੰਤ ਆ ਜਿਹੜੇ ਉਹ ਗੱਦੀ ਲਾਉਂਦੇ ਆ, ਦੂਸਰੇ ਪਾਸੇ ਅੰਦਰ ਬਾਬਾ ਮਨਪ੍ਰੀਤ ਆ। ਥੋੜੇ ਟਾਈਮ ਤੱਕ ਜਿਹੜੀ ਉਹ ਗੱਲਬਾਤ ਆ ਜਿਹੜੀ ਉਹ ਹੋਣੀ ਅੰਦਰਲੇ ਪਾਸੇ, ਕਿਹੜੀ ਵਿਚਾਰ ਚਰਚਾ ਹੁੰਦੀ ਆ, ਕੀ ਹੁੰਦੀ ਆ, ਤੁਹਾਨੂੰ ਦਿਖਾਉਂਦੇ ਆ, ਤੇ ਸਾਡੇ ਜੁੜੇ ਰਹਿਣਾ ਤੁਸੀਂ।
ਧਰਨਾ ਲਾਓ ਯਾਰ ਇੱਥੇ, ਉਹ ਚੌਂਕ ਦੇ ਵਿੱਚ ਬਾਹਰ ਧਰਨਾ ਲਾਓ, ਚੌਂਕ 'ਚ ਧਰਨਾ।
ਬਾਬਾ ਜੀ, ਕੀ ਸਿੱਟਾ ਨਿਕਲਿਆ ਗੱਲ ਦਾ?
ਕੋਈ ਮਾਫੀ ਲਵੇ ਵੀਡੀਓ ਵਿੱਚ ਬੋਲ ਕੇ, ਜਿਸ ਤਰ੍ਹਾਂ ਵੀਡੀਓ 'ਚ ਮਤਲਬ ਪਹਿਲਾਂ ਉਹਨੇ ਮੈਂਸ਼ਨ ਵੀਡੀਓ ਕੀਤੀਆਂ, ਉਸ ਤਰੀਕੇ ਨਾਲ ਵੀਡੀਓ ਬੋਲੂਗੀ, ਮਾਫੀਨਾਮਾ ਲਊਗਾ, ਸਾਡੀ ਜਥੇਬੰਦੀ ਉਹਨੂੰ ਮਾਫ ਕਰਨ ਦੇ ਹੱਕਦਾਰ ਹੈਗੀ ਆ। ਤੇ ਜੇਕਰ ਮਤਲਬ ਉਹਨੇ ਜੋ ਵੀਡੀਓ ਪਾਈਆਂ, ਬਿਆਨ ਬੋਲੇ ਬਹੁਤ ਭੱਦੀ ਸ਼ਬਦਾਵਲੀ, ਤੇ ਉਹਦੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੁਣੇ ਅਸੀਂ ਐਫ ਆਈ ਆਰ ਕਰਾਵਾਂਗੇ, ਨਹੀਂ ਅਸੀਂ ਸੜਕ ਤੇ ਧਰਨਾ ਲਾਵਾਂਗੇ।
ਸਲਵਾਰਾਂ ਪਾ ਲੈਣਾ ਉਸ ਤੇ ਹੁਣੇ ਐਫ ਆਈ ਆਰ ਦੋ ਸੌ ਪਚਾਨਵੇਂ ਲਵਾਉਣੀ ਆ, ਸਾਡਾ ਕੋਈ ਰਾਜੀਨਾਮਾ ਨਹੀਂ।
ਪਰਚਾ ਨਹੀਂ ਕਰਦੇ ਤਾਂ ਅਸੀਂ ਧਰਨਾ ਲਾਵਾਂਗੇ।
ਧਰਨਾ ਲਾਉਂਦੇ ਆ, ਜਿੰਨਾ ਚਿਰ ਪਰਚਾ ਨਹੀਂ ਕਰਦੇ ਕਰਦੇ ਹੁਣੇ ਹੁਣੇ ਕਰਦੇ ਆ।
ਅਸੀਂ ਸੜਕ ਤੇ ਬੈਠਾਂਗੇ ਜੀ। ਪਰਚੇ ਕਰ ਦਿਓ ਯਾਰ, ਤੇ ਜਾਂ ਫਿਰ ਉਹਨਾਂ ਤੇ ਕਰ ਦਿਓ ਇਨਸਾਫ।
ਦੇਖੋ ਜੀ, ਹਜੇ ਹਜੇ ਕੋਈ ਫੈਸਲਾ ਨਹੀਂ ਸਾਡਾ, ਕੋਈ ਕੁਛ ਨਹੀਂ। ਜੋ ਵੀ ਬਣਦੀ ਕਾਰਵਾਈ ਅਸੀਂ ਇਹਦੇ ਤੇ ਕਰਵਾਉਣੀ ਆ, ਕਿਉਂਕਿ ਇਹ ਸਿਰਫ ਮੈਨੂੰ ਮੈਨੂੰ ਕੱਲੀ ਨੂੰ ਕਹਿੰਦੇ ਵੀ ਪੈਰਾਂ 'ਚ ਬੈਠ ਕੇ ਮਾਫੀ ਮੰਗੋ ਤੇ ਮੈਂ ਵੀਡੀਓ ਬਣਾਉਣੀ ਆ। ਵੀਡੀਓ ਦੇ ਵਿਵਾਦ ਵਿੱਚ ਮੈਂ ਪਹਿਲਾ ਮੁੱਦਾ ਚੱਕਿਆ ਵੀ ਵੀਡੀਓ ਨਹੀਂ ਹੋਣੀ ਚਾਹੀਦੀ, ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਕਿਸੇ ਦੀ ਪੈਣੀ ਚਾਹੀਦੀ। ਇਹੀ ਮੈਂ ਮੁੱਦਾ ਪਹਿਲਾਂ ਖੜਾ ਕੀਤਾ, ਇਸੇ ਕਰਕੇ ਮੈਂ ਜਲੀਲ ਹੋਈ। ਮੈਨੂੰ ਮਾੜਾ ਚੰਗਾ ਕਮੈਂਟ ਆਉਂਦੇ ਆ। ਜਿਹੜੀ ਇੱਕ ਜਨਾਨੀ ਆਪਣੇ ਘਰ ਦੇ ਵਿੱਚ ਰਹਿ ਕੇ ਇੱਕ ਅੱਛੀ ਫੈਮਿਲੀ ਨੂੰ ਸਾਂਭਦੀ ਆ, ਆਪਣੇ ਪਰਿਵਾਰ ਨੂੰ ਚੰਗੀ ਤਰ੍ਹਾਂ ਦੇਖਦੀ ਆ, ਆਪਣਾ ਸੇਵਾ ਕਰਦੀ ਆ ਦਰਬਾਰਾਂ ਦੀ, ਤੇ ਉਸ ਜਨਾਨੀ ਨੂੰ ਪਿਆਰਾਂ 'ਚ ਬਿਠਾ ਕੇ ਮਾਫੀ ਮੰਗਾਉਂਦੇ ਆ।
ਇੱਕ ਵੀਡੀਓ ਵਾਇਰਲ ਹੁੰਦੀ ਜਿਸ ਦੇ ਵਿੱਚ ਤੁਸੀਂ ਕਹਿੰਦੇ ਕਿ ਮੈਂ ਪੱਤਰਕਾਰਾਂ ਦੇ ਸਾਹਮਣੇ ਨੰਗੀ ਹੋਊਂਗੀ, ਉਹ ਕੀ ਕਾਰਨ?
ਉਹ ਕਾਰਨ ਹੈ ਜੀ, ਦੇਖੋ ਸਾਡਾ ਜਿਹੜਾ ਬੱਚਾ ਜਿੰਦੇ ਕਰਕੇ ਵਿਵਾਦ ਖੜਾ ਹੋਇਆ, ਉਹ ਵਿਵਾਦ ਇਸ ਕਰਕੇ ਖੜਾ ਹੋਇਆ ਕਿ ਸਾਡਾ ਬੱਚਾ ਜਿਹੜਾ ਉਹ ਇੱਕ ਮਹੰਤ ਦੇ ਰੂਪ 'ਚ, ਦੇਖੋ ਜੀ ਦੋ ਤਰ੍ਹਾਂ ਦੇ ਮਹੰਤ ਹੁੰਦੇ, ਇੱਕ ਜਨਾਨੀ ਦੇ ਰੂਪ 'ਚ, ਇੱਕ ਬੰਦੇ ਦੇ, ਤੇ ਜਿੰਦੇ ਕਰਕੇ ਜਨਾ ਉਹ ਜਨਾਨੀ ਵਾਲਾ ਜੋ ਵੀ ਸੀਗਾ, ਕਿਉਂਕਿ ਖਾਲਸਾ ਪੰਥ ਦੇ ਵਿੱਚ ਉਹ ਬੱਚਾ ਸਾਡਾ ਹੋਇਆ, ਠੀਕ ਹੈ ਨਾ, ਜੋ ਵੀ ਹੋਇਆ ਉਸ ਕਰਕੇ ਸਾਡੇ ਬੱਚੇ ਨੂੰ ਬਹੁਤ ਗਲਤ ਗਲਤ ਲਫ਼ਜ਼ ਬੋਲੇ ਗਏ।
ਤੁਸੀਂ ਇੱਕ ਹੋਰ ਖਬਰ ਦੇ ਵਿੱਚ ਕਹਿੰਦੇ ਪਏ ਹੋ ਕਿ ਬਾਬਾ ਮਨਪ੍ਰੀਤ ਸਿੰਘ ਕਹਿ ਰਿਹਾ ਕਿ ਤੁਸੀਂ ਸਿਰਗਟਾਂ ਪੀਂਦੇ ਹੋ, ਨਸ਼ੇ ਨੂੰ ਪ੍ਰਮੋਟ ਕਰਦੇ ਹੋ, ਪਰ ਤੁਹਾਡੀ ਵੀਡੀਓ ਇੱਕ ਆਉਂਦੀ ਹੈ ਕਿ ਤੁਸੀਂ ਕਹਿੰਦੇ ਹੋ ਕਿ ਮੈਂ ਸਿਰਗਟਾਂ ਨਹੀਂ ਕੀ ਤੁਹਾਡੀ ਗੱਦੀ ਤੇ ਸਿਰਗਟਾਂ ਪੀਤੀਆਂ ਜਾਂਦੀਆਂ?
ਨਹੀਂ ਪੀਂਦੀ। ਸਿਗਰਟਾਂ ਅਸੀਂ ਲਾਉਂਦੇ ਆ ਆਪਣੇ ਜੋ ਬਜ਼ੁਰਗਾਂ ਦੀਆਂ ਸਾਡੀਆਂ ਸ਼ੁਰੂ ਤੋਂ ਲੱਗਦੀਆਂ ਆਈਆਂ।
ਤੁਸੀਂ- ਤੁਸੀਂ
ਅਸੀਂ ਅਸੀਂ ਬਿਲਕੁਲ ਨਹੀਂ, ਸਾਡੀ ਡਾਕਟਰੀ ਕਰਵਾਈ ਜਾਵੇ, ਸਾਡਾ ਸਾਰਾ ਕੁਝ ਸਾਹਮਣੇ ਆਊਗਾ।
ਬਾਬਾ ਜੀ, ਤੁਹਾਡੀਆਂ ਕੁਝ ਵੀਡੀਓ ਵਾਇਰਲ ਹੋਈਆਂ ਜਿਸ ਦੇ ਵਿੱਚ ਤੁਹਾਡੇ ਹੱਥ ਦੇ ਵਿੱਚ ਇੱਕ ਇੱਕ ਸਿਰਗਟ ਨਹੀਂ, ਦੋ ਦੋ ਸਿਰਗਟਾਂ ਫੜੀਆਂ ਹੋਈਆਂ।
ਉਹ ਬਿਲਕੁਲ ਸ- ਸਾਡੇ ਜਿਹੜੇ ਸਾਦਾ ਦੀਆਂ ਲੱਗਦੀਆਂ, ਉਹ ਸਾਡੀਆਂ ਸਿਗਰਟਾਂ ਲੱਗਦੀਆਂ। ਅਸੀਂ ਬਿਲਕੁਲ ਵੀ ਕਦੀ ਟੱਚ ਨਹੀਂ ਕੀਤਾ, ਕਦੀ ਕੁਛ ਨਹੀਂ ਕੀਤਾ ਨਾ ਅਸੀਂ। ਹਾਂਜੀ।
ਦੂਜੇ ਪਾਸੇ ਦੋ ਇੱਕ ਮਿੰਟ, ਹੁਣ ਦੂਜੇ ਪਾਸੇ ਧਰਨਾ ਲੱਗਣ ਲੱਗਿਆ, ਉਹ ਕਹਿੰਦੇ ਧਰਨਾ ਲਾਉਂਗੇ, ਕਾਰਵਾਈ ਕਰਾਉਂਗੇ, ਤੁਹਾਡੇ ਵੱਲੋਂ ਕੀ ਹੋਊਗਾ?
ਅਸੀਂ ਵੀ ਧਰਨੇ ਲਾਵਾਂਗੇ, ਸੜਕਾਂ ਤੇ ਆਵਾਂਗੇ, ਸਾਰੀ ਜਨਤਾ ਸੜਕਾਂ ਤੇ ਆਊਗੀ। ਇਹ ਪ੍ਰਸ਼ਾਸਨ ਨੇ ਦੇਖੋ ਜੀ, ਉਹ ਉਹਨਾਂ ਨੇ ਕਿਹਾ ਪੈਰਾਂ 'ਚ ਬੈਠ ਕੇ ਮਾਫੀ ਮੰਗੇ, ਮੈਂ ਕਦੀ ਵੀ ਨਹੀਂ ਮੰਗੂੰਗੀ।
ਪ੍ਰਸ਼ਾਸਨ ਪ੍ਰਸ਼ਾਸਨ ਨੇ ਕੀ
ਮੈਂ ਮਰ ਸਕਦੀ ਹਾਂ ਸ਼ਾਇਦ, ਸ਼ਾਇਦ ਅੱਜ ਹੀ ਮਰ ਜਾਵਾਂ, ਮੇਰੇ ਜ਼ਿੰਮੇਵਾਰ ਪ੍ਰਸ਼ਾਸਨ ਇਹ ਸਾਰੇ, ਮੈਂ ਮਾਫੀ ਨਹੀਂ ਮੰਗਣੀ।
ਤੁਹਾਨੂੰ ਗੱਲ- ਤੁਹਾਡੇ ਤੁਹਾਨੂੰ ਤੁਹਾਨੂੰ ਇਹ ਗੱਲ ਪ੍ਰਸ਼ਾਸਨ ਨੇ ਕਹੀ ਹੈ ਜਾਂ ਮਾਫੀ ਮੰਗਣ ਬਾਬੇ ਮਨਪ੍ਰੀਤ ਨੇ?
ਬਿਲਕੁਲ, ਹਾਂਜੀ, ਕਹਿੰਦੇ ਪੈਰਾਂ 'ਚ
ਤੁਹਾਨੂੰ ਬਾਬੇ ਮਨਪ੍ਰੀਤ ਨੇ ਮਾਫੀ ਮੰਗਣ ਨੂੰ ਕਹਿ ਰਹੇ ਪ੍ਰਸ਼ਾਸਨ ਨੇ?
ਮਾਫੀ ਮੰਗੇ ਕਦੀ ਵੀ ਨਹੀਂ ਹੋ ਸਕਦਾ।
ਪ੍ਰਸ਼ਾਸਨ ਨੇ ਕਿਹਾ ਮਾਫੀ ਮੰਗਣਾ
ਜਾਂ ਜਾਂ ਪ੍ਰਸ਼ਾਸਨ ਮਨਪ੍ਰੀਤ ਨੇ, ਬਾਬੇ ਮਨਪ੍ਰੀਤ ਨੇ ਕਿਹਾ?
ਦੇਖੋ ਜੀ, ਮਨਪ੍ਰੀਤ ਮਨਪ੍ਰੀਤ ਨੇ ਜੀ।
ਮਨਪ੍ਰੀਤ ਨੇ ਕਿਹਾ ਪੈਰਾਂ 'ਚ ਤੁਸੀਂ ਮੰਗੋਗੇ ਮਾਫੀ ਜਾਂ
ਮਨਪ੍ਰੀਤ ਨੇ, ਹਾਂਜੀ। ਕਦੇ ਵੀ ਨਹੀਂ, ਕਦੇ ਨਹੀਂ, ਬਿਲਕੁਲ ਅਸੀਂ ਮਾਫੀ ਨਹੀਂ।
ਮਾਫੀ
ਤੁਹਾਡੀਆਂ ਗੱਦੀਆਂ ਤੇ
ਹਾਂਜੀ, ਬਿਲਕੁਲ।
ਗੱਦੀ ਗੱਦੀ ਬੰਦ ਕਰੋਗੇ ਤੁਸੀਂ? ਗੱਦੀ ਬੰਦ ਕਰੋਗੇ?
ਕਦੇ ਨਹੀਂ, ਕਦੇ
ਹੁਣ ਲੱਗੇ ਨੇ ਜੀ ਜਾਲੀ।
ਹਾਂਜੀ।
ਪਖੰਡੀ ਨਹੀਂ, ਅਸੀਂ ਪਖੰਡੀ ਨਹੀਂ ਹੈਗੇ, ਪਖੰਡੀ ਨਹੀਂ ਹੈਗੇ ਅਸੀਂ।
ਸਾਡੇ ਤੇ ਬਿਲਕੁਲ ਜੀ ਜਾਲੀ ਪਰਚੇ ਹੋਣ ਲੱਗੇ ਨੇ, ਹੁਣ ਹੀ ਸਾਨੂੰ ਧਮਕੀ ਦਿੱਤੀ ਹੈ ਬਿਲਕੁਲ ਸਾਡੇ ਤੇ। ਮੈਂ ਪਰਮਜੀਤ ਸਿੰਘ, ਪਿੰਡ ਸ਼ਾਂਗਾ ਰਾਏ ਉਤਾੜ, ਨਵਨੀਤ ਨਵਨੀਤ ਦੇ ਘਰ ਵਾਲਾ। ਸਾਡੇ ਤੇ ਬਿਲਕੁਲ ਸਰ ਜੀ ਪਰਚੇ ਜਾਲੀ ਹੋਣ ਲੱਗੇ ਨੇ। ਉਹ ਵੀ ਪਰਚੇ ਕਰਾਉਣ ਕਰਾਉਣ ਵਾਲੇ ਇੱਥੇ ਮੌਜੂਦਾ ਆਏ ਹੋਏ ਨੇ, ਕਿਉਂਕਿ ਵਿਵਾਦ ਕੁਝ ਮਾੜੀ ਮੋਟੀ ਲੜਾਈ ਹੋਈ ਸੀ ਮੋਟਰਸਾਈਕਲ ਨੂੰ ਲੈ ਕੇ, ਉਹਦੀ ਸਬੰਧ ਦੇ ਵਿੱਚ ਹੁਣ ਮੈਨੂੰ ਠੱਗੀਆਂ ਦਾ ਰੂਪ ਦੇ ਰਹੇ ਨੇ ਕਿ ਤੁਸੀਂ ਠੱਗੀਆਂ ਦੇ ਕੰਮ ਕਰਦੇ ਹੋ ਔਰ ਤੁਸੀਂ ਡਬਲ ਪੈਸੇ ਕਰਦੇ ਹੋ। ਮਿਹਰਬਾਨੀ ਕਰਕੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ, ਅਸੀਂ ਇਹ ਜਿਹਾ ਕੋਈ ਕੰਮ ਨਹੀਂ ਕੀਤਾ ਜੀ।
ਪੈਰਾਂ 'ਚ ਪੰਜੇਬਾਂ ਪਾ ਸਕਦਾ ਕੋਈ ਵੀ? ਇਹ ਗੱਲ ਤੋਂ ਇਹਨਾਂ ਨੇ ਮੁੱਦਾ ਚੱਕਿਆ ਵੀ ਸਾਰੇ ਨਿਹੰਗ ਸਿੰਘਾਂ ਨੂੰ ਧਮਕੀਆਂ ਦੇ ਰਹੇ, ਤਲਵਾਰ ਨਾਲ ਸਿਰ ਲਾਹ ਦੇਣਾ। ਮੇਰਾ ਕੋਈ ਵੀ ਨੁਕਸਾਨ ਹੁੰਦਾ, ਬਾਬਾ ਮਨਪ੍ਰੀਤ ਉਹਦੇ ਸਾਥੀ ਜਿੰਨੇ ਵੀ ਆ।
ਉਹਦੇ ਸਾਥੀ,
ਇੱਕ ਗੱਲ ਦਾ ਜਵਾਬ ਦਿਓ ਜੀ, ਇੱਕ ਪਾਸੇ ਤਾਂ ਤੁਸੀਂ ਵੀਡੀਓ ਵਾਇਰਲ ਕਰ ਕਰਕੇ ਕਹਿ ਰਹੇ ਸੀ ਵੀ ਬਾਬਾ ਜੀ ਮੀਡੀਆ ਨੂੰ ਲੈ ਕੇ ਆਓ, ਮੈਂ ਸਾਹਮਣੇ ਬੋਲੂੰਗੀ, ਮੈਂ ਸਾਹਮਣੇ ਬੋਲੂੰ। ਕਈ ਵੀਡੀਓ ਤੁਹਾਡੀਆਂ ਇਹੋ ਜਿਹੀਆਂ ਹੁੰਦੀਆਂ ਵੀ ਬਾਬਾ ਜੀ, ਜੇ- ਜੇ ਬਾਬਾ ਜੀ ਦੀ ਤੁਹਾਨੂੰ ਕਾਲ ਗਈ ਤਾਂ ਤੁਸੀਂ ਬਾਬਾ ਨੂੰ ਇਹ ਗੱਲ ਕਹੀ ਵੀ ਅੱਜ ਤੋਂ ਬਾਅਦ ਮੈਨੂੰ ਬਾਬੇ ਮਨਪ੍ਰੀਤ ਦਾ ਫੋਨ ਨਹੀਂ ਆਉਣਾ ਚਾਹੀਦਾ। ਇੱਕ ਪਾਸੇ ਤੁਸੀਂ ਕਹਿ ਰਹੇ ਸੀ ਕਿ ਮੈਨੂੰ ਟੱਕਰੋ।
ਬਿਲਕੁਲ ਜੀ, ਮੈਂ ਉਹਨਾਂ ਨੂੰ ਕਿਹਾ ਜਿਹੜੇ ਸਵਾਲ ਤੁਸੀਂ ਘਰ ਦੇ ਜਾ ਕੇ ਲੋਕਾਂ ਨੂੰ ਜਲੀਲ ਕਰਕੇ ਪੁੱਛਦੇ ਆ, ਮੇਰੇ- ਮੇਰੇ ਤੋਂ ਪੁੱਛ ਲਓ। ਮੈਂ ਇਹ ਗੱਲ ਕਹੀ ਸੀ ਵੀ ਲੋਕਾਂ ਨੂੰ ਜਲੀਲ ਕਿਉਂ ਕਰਦਾ, ਕੈਮਰੇ ਅੱਗੇ ਕਿਉਂ ਲੈ ਕੇ ਆਉਂਦਾ?
ਕੀ ਰਾਜੀਨਾਮਾ ਹੋਇਆ, ਉਹ ਕੀ ਰਾਜੀਨਾਮਾ?
ਬਿਲਕੁਲ ਨਹੀਂ,
ਕੋਈ ਰਾਜੀਨਾਮਾ ਨਹੀਂ, ਅਸੀਂ ਕੋਈ ਮਾਫੀ ਨਹੀਂ ਮੰਗੀ, ਅਸੀਂ ਮਾਫੀ ਨਹੀਂ ਮੰਗੀ, ਅਸੀਂ ਪਖੰਡ ਨਹੀਂ ਕਰਦੇ, ਅਸੀਂ ਪਖੰਡ ਨਹੀਂ ਕਰਦੇ,
ਅਸੀਂ ਪਖੰਡ ਨਹੀਂ ਕਰਦੇ, ਕੋਈ ਰਾਜੀਨਾਮਾ ਨਹੀਂ।
ਇਸ ਟਾਈਮ ਜਿਹੜੀ ਮਾਤਾ ਨਵੀਂ
ਹਾਂਜੀ, ਅਸੀਂ ਅਸੀਂ ਸੜਕਾਂ ਤੇ ਧਰਨੇ ਲਾਵਾਂਗੇ, ਸੜਕਾਂ ਤੇ ਬੈਠਾਂਗੇ, ਅਸੀਂ ਮਰਾਂਗੇ।
ਜੀ, ਇਸ ਟਾਈਮ ਇਸ ਟਾਈਮ ਜਿਹੜੀ ਮਾਤਾ ਨਵਨੀਤ ਕੌਰ ਆ, ਜਿਹੜੀ ਮੁੱਛਾਂ ਦੇਣ ਵਾਲੇ ਉਹਨਾਂ ਦਾ ਜਿਹੜਾ ਝਗੜਾ ਹੋਇਆ ਸੀਗਾ, ਉਸ ਨੂੰ ਲੈ ਕੇ ਜਿਹੜੀ ਤਲਖੀ ਭਰਿਆ ਜਿਹੜਾ ਮਾਹੌਲ ਆ ਇੱਥੇ ਇਸ ਟਾਈਮ ਦੇਖਣ ਨੂੰ ਮਿਲਿਆ ਫਿਰੋਜ਼ਪੁਰ ਦੇ ਵਿੱਚ ਐਸਐਸਪੀ ਦਫ਼ਤਰ ਦੇ ਵਿੱਚ। ਉਹਨਾਂ ਨੇ ਮਾਫੀ ਮੰਗਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ। ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਬਾਬਾ ਮਨੀ- ਮਨਪ੍ਰੀਤ ਦੇ ਵੱਲੋਂ ਉਹਨਾਂ ਨੇ ਕਿਹਾ ਕਿ ਅਸੀਂ ਕਾਲ ਦਿੱਤੀ ਆ ਧਰਨੇ ਉੱਤੇ ਬੈਠਣ ਦੀ ਇੱਥੋਂ।
ਮੈਂ- ਮੈਨੂੰ ਲੈ ਕੇ ਚੱਲਣਾ, ਨਹੀਂ ਤਾਂ ਮੈਂ ਹੁਣੇ ਆਪਣੀ ਜਾਨ ਦੇ ਸਕਦੀ ਆ। ਚਾਹੀਦੀ ਹੈ ਤੁਹਾਨੂੰ ਸਾਰਿਆਂ ਨੂੰ? ਮੈਨੂੰ ਘਰ ਲੈ ਜਾਓ, ਮੈਨੂੰ ਘਰ ਲੈ ਜਾਓ, ਨਹੀਂ ਮੈਂ ਇੱਥੇ ਜਾਨ ਹੁਣੇ ਦੇ ਦੇਣੀ ਆ। ਹਾਂਜੀ, ਬਿਲਕੁਲ ਨਹੀਂ, ਮੈਂ ਮਾਫੀ ਨਹੀਂ ਮੰਗ ਸਕਦੀ।
ਅਸੀਂ ਮਾਫੀ ਨਹੀਂ ਮੰਗ ਸਕਦੇ। ਅਸੀਂ ਫਕੀਰਾਂ ਦੀ ਸੇਵਾ ਕਰਦੇ ਆਂ, ਅਸੀਂ ਪਖੰਡ ਨਹੀਂ ਕਰਦੇ। ਪਖੰਡ ਕਹਿੰਦੇ ਆ ਸਾਨੂੰ, ਅਸੀਂ ਕਾਹਦਾ ਪਖੰਡ ਕਰਦੇ ਆਂ?
ਪਰੇਸ਼ਾਨ ਬਹੁਤ ਕਰ ਰਿਹਾ ਜੀ, ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਿਹਾ। ਅਸੀਂ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਅੱਜ ਸਾਨੂੰ ਸਾਡੀ ਸੁਣਵਾਈ ਕੀਤੀ ਜਾਵੇ, ਸਾਡੇ ਭੈਣਾਂ ਭਰਾਵਾਂ ਦੀ ਸੁਣਵਾਈ।
ਸਾਡੇ ਧਰਮਾਂ ਦੇ ਖਿਲਾਫ।
ਦੁਬਾਰਾ ਮੀਟਿੰਗ ਰੱਖਣ ਲੱਗਿਆ ਜੀ, ਦੁਬਾਰਾ ਮੀਟਿੰਗ ਰੱਖਣ ਲੱਗਿਆ।
ਹਾਂ ਹਾਂ ਹਾਂ।
ਦੋਨਾਂ ਤਰ੍ਹਾਂ ਦੀਆਂ ਪੰਜ ਪੰਜ ਬੰਦੇ ਦੁਬਾਰਾ ਸੱਦਣ ਲੱਗੇ।
ਹਾਂਜੀ ਹਾਂਜੀ ਹਾਂਜੀ।
ਪ੍ਰਸ਼ਾਸਨ ਤੋਂ ਮੰਗ ਕਰਦੇ ਕੀਤਾ ਹੋਵੇ।
ਆ ਕੋਈ ਨਹੀਂ ਕੋਈ ਨਹੀਂ।
ਦੁਬਾਰਾ ਜਿਹੜੀ ਮੀਟਿੰਗ ਆ ਉਹ ਕੀਤੀ ਜਾ ਰਹੀ ਆ। ਇਸ ਟਾਈਮ ਜਿਹੜੇ ਪੁਲਿਸ ਅਧਿਕਾਰੀ ਨੇ ਇੱਥੇ ਮੌਜੂਦ ਨੇ, ਦੁਬਾਰਾ ਜਿਹੜੀ ਮੀਟਿੰਗ ਆ।
ਚਲੋ ਕੋਈ ਗੱਲ ਨਹੀਂ।
ਬੋਲਦਾ ਬੰਦਿਆਂ ਨੂੰ।
ਮੈਂ ਤੁਹਾਨੂੰ ਰਿਕਾਰਡਿੰਗ ਸੁਣਾ ਸਕਦਾ।
ਘੱਟ ਬੋਲਦਾ ਠੀਕ।
ਜੀ ਜੀ ਦੂਸਰੇ ਪਾਸੇ ਜਿਹੜਾ ਪ੍ਰਸ਼ਾਸਨ ਆ ਉਹ ਦੁਬਾਰਾ ਪੰਜ ਬੰਦੇ ਦੂਸਰੇ ਪਾਸੋਂ, ਪੰਜ ਇੱਧਰਲੇ ਪਾਸੇ ਜਿਹੜੀ ਮੀਟਿੰਗ ਹੋ ਰਹੀ ਹੈ, ਪਰ ਦੂਸਰੇ ਪਾਸੇ ਗੱਡੀ ਜਿਹੜੀ ਸਟਾਰਟ ਹੋ ਚੁੱਕੀ ਆ। ਦੇਖਦੇ ਆ ਪ੍ਰਸ਼ਾਸਨ ਮੀਟਿੰਗ ਕਰਾਉਣ 'ਚ ਸਫਲ ਰਹਿੰਦਾ ਜਾਂ ਇਹ ਜਿਹੜਾ ਵਿਵਾਦ ਆ ਇੱਥੇ ਵੱਧਦਾ ਜਾਂ ਖਤਮ ਹੁੰਦਾ, ਇਹ ਅ, ਸਮਾਂ ਦੱਸੂਗਾ। ਤੁਸੀਂ ਸਾਡੇ ਨਾਲ ਜੁੜੇ ਰਹਿਣਾ। ਜਿਹੜੀ ਤੁਹਾਨੂੰ ਅਸੀਂ ਅਪਡੇਟ ਅਸੀਂ ਇਸ ਟਾਈਮ ਦੀ ਜਿਹੜੀ ਫਿਰੋਜ਼ਪੁਰ ਤੋਂ ਦੇ ਰਹੇ ਹਾਂ, ਜਿਹੜੀ ਕਿ ਐਸਐਸਪੀ ਦਫ਼ਤਰ ਦੇ ਵਿੱਚੋਂ, ਜਿਹੜਾ ਕਿ ਇਸ ਟਾਈਮ ਜਿਹੜਾ ਸਮਰਥਕ ਆ ਦੂਸਰੇ ਪਾਸੇ ਜਿਹੜੀ ਬੀਬੀ ਨਵੀਤ ਕੌਰ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਉਹ ਜਿਹੜੇ ਸਮਰਥਕ ਇੱਥੇ ਪਹੁੰਚੇ ਨੇ, ਸਮਰਥਕਾਂ ਦੇ ਵਿੱਚੋਂ ਜਿਹੜਾ ਅ, ਲਗਾਤਾਰ ਜਿਹੜੇ ਪ੍ਰਸ਼ਾਸਨ ਦੇ ਵੱਲੋਂ ਅ, ਕਿਹਾ ਜਾ ਰਿਹਾ ਕਿ ਮੀਟਿੰਗ ਹੋਊਗੀ ਜਾਂ ਉਹਨਾਂ ਨੇ ਕਿਹਾ ਕਿ ਮੈਂ ਇੱਥੇ ਜਾਣ ਹੀ ਦੇ ਦੂੰਗੀ, ਇਹ ਜਿਹੀਆਂ ਜਿਹੜੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਚੱਲ ਰਹੀਆਂ ਇਸ ਟਾਈਮ ਐਸਐਸਪੀ ਦਫ਼ਤਰ ਫਿਰੋਜ਼ਪੁਰ ਦੇ ਵਿੱਚ। ਇਸ ਟਾਈਮ ਤਸਵੀਰਾਂ ਤੁਹਾਨੂੰ ਅਸੀਂ ਜਿਹੜੀਆਂ ਲਾਈਵ ਲਾ ਜਿਹੜੀਆਂ ਤਾਂ ਤਸਵੀਰਾਂ, ਜਿਹੜੀ ਮੀਟਿੰਗ ਆ ਜਿਹੜੀ ਉਹ ਉੱਚ ਅਧਿਕਾਰੀਆਂ ਨਾਲ ਹੋਈ ਆ। ਉਹ ਮੀਟਿੰਗ ਤੋਂ ਬਾਅਦ ਜਦੋਂ ਅ, ਬਾਬਾ ਮਨਪ੍ਰੀਤ ਆਇਆ, ਉਹਨਾਂ ਨੇ ਵੀ ਇਹੀ ਗੱਲ ਸਪਸ਼ਟ ਕੀਤੀ ਆ ਕਿ ਜਿਹੜਾ ਅਸੀਂ ਆ, ਅ, ਜਿਹੜੀ ਕਾਰਵਾਈ ਕਰਾਵਾਂਗੇ, ਧਰਨੇ ਤੇ ਬੈਠਾਂਗੇ। ਪਰ ਦੂਸਰੇ ਪਾਸੇ ਇੱਧਰਲੇ ਪਾਸੇ ਵੀ ਜਿਹੜਾ ਸਮਰਥਕਾਂ ਦਾ ਜਿਹੜਾ ਜਮਾਵੜਾ ਜਿਹੜਾ ਹੋਣਾ ਉਹ ਸ਼ੁਰੂ ਹੋ ਚੁੱਕਿਆ। ਅ, ਜਿਹੜੀ ਕਿ ਲੇਟ ਨਾਈਟ ਤੁਹਾਨੂੰ ਅਸੀਂ ਦਿਖਾਉਣਾ, ਲਗਭਗ ਸਾਢੇ ਸੱਤ ਪੌਣੇ ਅੱਠ ਦਾ ਟਾਈਮ ਆ ਜਿਹੜਾ ਇਸ ਟਾਈਮ ਇੱਥੇ ਹੈਗਾ, ਜਿਹੜਾ ਕਿ ਮਾਹੌਲ ਆ ਜਿਹੜਾ ਤਲਖੀ ਦੇ ਵਿੱਚ ਦੇਖਣ ਨੂੰ ਜਾ ਰਿਹਾ, ਵਿਵਾਦ ਆ ਜਿਹੜਾ ਉਹ ਵੱਧਦਾ ਜਾ ਰਿਹਾ। ਤਸਵੀਰ ਤੁਹਾਨੂੰ ਅਸੀਂ ਅ, ਦ- ਦ- ਦਿਖਾ ਰਹੇ ਹਾਂ ਉਹਦੇ।
ਲਓ ਜੀ, ਇਹ ਸੀ ਅੱਜ ਦੀ ਵੀਡੀਓ ਜਿਹਦੇ ਵਿੱਚ ਤੁਸੀਂ ਦੇਖਿਆ ਹੈ ਕਿ ਨਿਹੰਗ ਸਿੰਘਾਂ ਨੇ ਕਿਵੇਂ, ਅੱਛਾ, ਇਹ ਇਹਨਾਂ ਨੂੰ ਨਾ ਆਵਾਜ਼ ਬੰਦ ਸੀਗੀ, ਓਹੋ ਸੌਰੀ ਯਾਰ, ਆਵਾਜ਼ ਉਹ ਬੰਦ ਕੀਤੀ ਹੋਈ ਸੀ ਤਾਂ। ਅੱਛਾ, ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੈਗਾ ਕਿ ਅੱਛਾ ਬਹੁਤ ਸਾਰੇ ਨਾ ਇਹ ਡਬਲ ਸ਼ਾਹ ਬਣੇ ਹੋਏ ਨੇ ਅੱਜਕੱਲ। ਡਬਲ ਸ਼ਾਹ ਬਣੇ, ਗਰੀਬਾਂ ਨੂੰ ਲੁੱਟਣ ਵਾਸਤੇ ਬਹਿ ਗਏ ਨੇ ਗੱਦੀਆਂ ਤੇ ਤੇ ਔਰ ਬਹਿ ਕੇ ਕਹਿੰਦੇ ਨੇ ਤੁਹਾਡਾ ਪੈਸਾ ਡਬਲ ਕਰ ਦਿਆਂਗੇ, ਤੁਹਾਡੀ ਪਰੇਸ਼ਾਨੀਆਂ ਦੂਰ ਕਰ ਦਿਆਂਗੇ।
ਅੱਛਾ, ਇਹ ਜਿਹੜੀ ਇਹ ਇਹ ਜਿਹੜੀ ਫੀਮੇਲ ਹੈ ਨਾ,
ਉਹ ਕਹਿੰਦੇ ਪਏ ਸੀ ਕਿ ਅਸੀਂ ਪਖੰਡ ਨਹੀਂ ਕਰਦੇ, ਉਹ ਕਹਿੰਦੇ ਪਏ ਸੀ ਕਿ ਪਖੰਡ ਕਰਦੇ ਨੇ। ਇਹਦੀ ਕੋਈ ਗੱਲ ਇਹਦੀ ਸਮਝ ਨਹੀਂ ਲੱਗੀ ਏਡੀ ਵੀ।
ਮੈਂ ਇਹ ਦੱਸਣ ਲੱਗੀ ਹਾਂ ਕਿ ਨਿਹੰਗ ਸਿੰਘਾਂ ਨੇ ਇੱਕ ਜਿਹੜਾ ਮੁੱਦਾ ਚੁੱਕਿਆ ਹੋਇਆ, ਇਹ ਚੁੱਕਿਆ ਕਿ ਪੰਜਾਬ 'ਚ ਜਿਹੜੇ ਪਖੰਡੀ ਨੇ ਨਾ, ਇਹਨਾਂ ਨੂੰ ਖਤਮ ਕਰਨਾ ਹੈ।
ਇਹਨੂੰ ਖਤਮ ਕਰਨਾ,
ਇਹ ਜਿਹੜੇ ਪ- ਅਹ ਪੰਜਾਬੀਆਂ ਨੂੰ ਤੇ ਜਿਹੜੇ ਮਾਸੂਮ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਇਹਨਾਂ ਨੂੰ ਖਤਮ ਕਰਨਾ ਹੈ।
ਹਾਂ।
ਤੇ ਇਹਨਾਂ ਦੇ ਵਿੱਚ ਇਹ ਉਹਨਾਂ ਦਾ ਮੁੱਦਾ ਚੱਲਣ ਦਿਆ। ਉਹ ਇਹ ਜਿਹੜੀ ਬੀਬੀ ਹੈ, ਇਹਨਾਂ ਦੀ ਮੈਂ ਪਹਿਲੇ ਵੀ ਵੀਡੀਓ ਵੇਖੀ ਸੀ। ਨਿਹੰਗ ਸਿੰਘ ਜਦੋਂ ਇਹ ਉੱਥੇ ਬੈਠੀ ਗੱਦੀ ਲਾ ਕੇ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਸੀ, ਨਿਹੰਗ ਸਿੰਘ ਉੱਥੇ ਔਨ the spot ਪਹੁੰਚ ਗਏ ਹੋਏ ਸਨ।
ਅੱਛਾ।
ਉਦੋਂ ਇਹ ਅੰਦਰ ਜਾ ਕੇ ਉਹਨਾਂ ਨਾਲ ਗੱਲਬਾਤ ਇਹਨਾਂ ਨੇ ਕੀਤੀ ਆ। ਉਹਨਾਂ ਨੇ ਆਖਿਆ ਕਿ ਤੂੰ ਬੀਬੀ, ਤੂੰ ਕਹਿੰਦੀ ਆ ਨਾ ਮੇਰੇ ਵਿੱਚ ਹਾਜ਼ਰੀ ਹੁੰਦੀ ਆ, ਇਹ ਹੁੰਦਾ ਹੈ, ਤੂੰ ਉਹ ਅਮ, ਕਰਵਾ ਹਾਜ਼ਰੀ, ਅਸੀਂ ਬਹਿਨੇ ਆ। ਜਿਵੇਂ ਤੁਹਾਨੂੰ ਯਾਦ ਆ, ਅਸੀਂ ਉਹਨਾਂ ਦੀ ਪੋਡਕਾਸਟ ਵੇਖੀ ਸੀ, ਉਹ ਕਹਿੰਦੇ ਸੀ ਕਿ ਜੇ ਤੂੰ ਕਹੇਂਗੀ ਤਾਂ ਅਸੀਂ ਤੈਨੂੰ ਮੰਨ ਜਾਂਗੇ। ਉਹਨੇ ਬੀਬੀ ਕਹਿੰਦੀ ਹੈ ਕਿ ਨਹੀਂ, ਇਹ ਚੀਜ਼ ਮੈਂ ਕੈਮਰੇ ਤੇ, ਉਹਨਾਂ ਨੇ ਕਿਹਾ ਕਿ ਠੀਕ, ਇਹ ਫਿਰ ਉੱਥੇ ਮੰਨ ਗਈ। ਉਹਦੀ ਮੈਂ ਛੋਟਾ ਜਿਹਾ ਕਲਿੱਪ ਵੇਖਿਆ ਸੀ, ਇਹ ਮੰਨ ਗਈ ਸੀ ਕਿ ਠੀਕ ਹੈ, ਤੁਸੀਂ ਜੋ ਵੀ ਕਹੋਗੇ ਮੈਂ ਕਰਨ ਨੂੰ ਤਿਆਰ ਹਾਂ, ਲੇਕਿਨ ਮੈਂ ਵੀਡੀਓ ਨਹੀਂ ਬਣਾਣੀ। ਹੁਣ ਇੱਥੇ ਵੀ ਉਹਨਾਂ ਦਾ ਇਹੀ ਰੋਲਾ, ਉਹ ਕਹਿੰਦੇ ਨੇ ਤੂੰ ਸਾ- ਅਸੀਂ ਬਹਿਨੇ ਆ, ਤੂੰ ਸਾਡੇ ਸਾਹਮਣੇ ਮਾਫੀ ਮੰਗ ਕਿ ਮੈਂ ਮ- ਲੋਕਾਂ ਨੂੰ ਗੁੰਮਰਾਹ ਕਰਨੀ ਪਈ ਆ।
ਮਾਫ਼ੀ ਮੰਗ।
ਨਹੀਂ, ਇਹਦੇ ਵਿੱਚ ਮੇਨ
ਨਾ-
ਲੇਕਿਨ ਉਹ ਕਹਿੰਦੀ ਮੈਂ ਵੀਡੀਓ ਨਹੀਂ ਬਣਾਣੀ।
ਯਾਰ, ਇਹਦੇ ਵਿੱਚ ਮੇਨ ਚੀਜ਼ ਇਹ ਦੇਖੀ ਜਾਵੇ ਕਿ ਔਰਤ ਗਲਤ ਹੈ ਇਸ ਟਾਈਮ?
ਔਰਤ ਗਲਤ।
ਜ਼ਾਹਰੀ ਗੱਲ ਹੈ, ਮੇਰੀ ਗੱਲ ਸੁਣੋ,
ਕਿਉਂਕਿ ਉਹਨਾਂ ਦਾ ਧੰਦਾ ਬੰਦ ਹੋਣ ਦਿਆ।
ਹਾਂ, ਉਹ ਜਿੰਨੀ ਦੇਰ ਤੁਹਾਨੂੰ ਅੱਗੇ ਵੀ ਅੱਗੇ ਵੀ ਕਈ ਦਫਾ ਮੈਂ ਕਿਹਾ ਕਿ ਜਿੰਨੀ ਦੇਰ ਲਾਲਚ ਜਿੰਦਾ, ਉਨੀ ਦੇਰ ਠੱਗ ਭੁੱਖਾ ਨਹੀਂ ਮਰਦਾ। ਕਿਉਂ ਇਹ ਲੋਕ ਗੱਦੀਆਂ ਤੇ ਬਹਿੰਦੇ ਨੇ? ਅੱਛਾ, ਮੈਂ ਇੱਕ ਇੱਕ ਗੱਲ ਕਹਿਣਾ ਚਾਹੀਦਾ ਕਿ ਯਾਰ, ਪੀਰਾਂ ਦੇ ਮਜ਼ਾਰਾਂ ਦੇ ਉੱਤੇ ਜਾਂ ਜਿਹੜੀ ਵੀ ਪਾਕ ਜਗ੍ਹਾ ਹੈ, ਉੱਥੇ ਬਹਿ ਕੇ ਨਸ਼ਾਵਰ ਕੋਈ ਵੀ ਸ਼ੈ ਹੋਵੇ, ਉਹ ਚਾਹੇ ਬੀੜੀ ਹੈ, ਹਾਂ, ਕੌਣ ਲਾਉਂਦਾ ਬਈ ਯਾਰ?
ਕਹਿੰਦੇ ਸਿਗਰਟਾਂ ਸਾਡੀਆਂ ਲੱਗਦੀਆਂ ਸਨ। ਕੋਈ ਵੀ ਨਹੀਂ ਲਾਂਦਾ।
ਐਵੇਂ ਪਖੰਡ ਬਣਾਇਆ ਹੈ ਵੇ ਸਿੱਕਾ ਲਾ ਕੇ।
ਚਵਲ ਮਾਰਦੇ ਨੇ।
ਉਹ ਕਈ ਤੁਸੀਂ ਵੇਖੋ, ਇੱਕ ਉਹ ਦੂਜੀ ਵੇਖੀ ਤੇ ਉਹ ਜਿਹੜੀ ਸਾਰਿਆਂ ਨੂੰ ਪਾ ਕੇ ਤੇ ਉਹ ਨਾਲ ਢੋਲਕੀਆਂ ਵਜਾਈ ਰੱਖਦੀ ਸੀਗੀ ਤੇ ਉਹ ਨਾਲ ਮਿੰਟ ਕੁ ਬਾਅਦ ਬੀੜੀ ਲਾ ਲੈਂਦੀ ਸੀਗੀ। ਕਹਿੰਦਾ ਮਤਲਬ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ, ਉਹ ਖਾਸ ਕਰ ਗਰੀਬ ਲੋਕਾਂ ਨੂੰ।
ਹਾਂ। ਗਰੀਬ ਲੋਕਾਂ ਨੂੰ।
ਨਿਹੰਗ ਸਿੰਘਾਂ ਨੇ ਤਾਂ ਸਟੈਂਡ ਚੁੱਕਿਆ ਹੈ, ਉਹਨਾਂ ਨੇ ਕਿਹਾ ਕਿ ਤੁਸੀਂ ਇਹ ਪਖੰਡ ਬਣਾਇਆ ਹੈ।
ਚੰਗਾ ਸਟੈਂਡ ਚੁੱਕਿਆ। ਅਸੀਂ ਤਾਂ ਕਹਿੰਦੇ ਆ ਕਿ ਅਸੀਂ ਆਪ ਇਹਨਾਂ ਦੇ ਨਾਲ ਇੰਜ ਦੇ ਪਖੰਡੀਆਂ ਨੂੰ ਡੰਡੇ ਮਾਰ-ਮਾਰ ਕੇ ਸਿੱਧਾ ਕਰਨਾ
ਹਾਂ।
ਪਰ ਇਹਨਾਂ ਦੇ ਪਿੱਛੇ ਜਿਹੜੇ ਅੱਗੋਂ ਇਹਨਾਂ ਦੇ ਲੋਕ ਲੱਗੇ ਹੋਏ ਨੇ,
ਚਾਹੀਦਾ।
ਉਹ ਪੂਰੀ ਪੂਰੀ
ਉਹ ਇਹੀ ਤੇ ਮੇਨ ਚੀਜ਼ ਹੈਗੀ ਆ, ਉਹ ਕਹਿੰਦੇ ਇਹਨਾਂ ਨੂੰ ਭਜਾਨੇ ਪਏ ਆ, ਇਹਦੇ ਪਿੱਛੇ ਜਿਹੜੇ ਲੋਕ ਲੱਗੇ ਹੋਏ ਨੇ
ਹੁਣ ਉਹ ਮੈਂ ਤੁਹਾਨੂੰ ਦੱਸ- ਹੁਣ ਉਹਨਾਂ ਨੇ ਕੀ ਮਤ- ਮੈਂ ਤੁਹਾਨੂੰ ਦੱਸਦੀ ਆ, ਇਹ ਬੀਬੀ ਨੇ ਹੁਣ ਜਿਹੜੇ ਮਜ਼ਾਰ ਹੈ ਨਾ, ਜਿਹੜਾ ਜਿਨ੍ਹਾਂ ਦਾ ਮਜ਼ਾਰ ਹੈ ਕਿ ਵਾਕਈ ਉੱਥੇ ਪੀਰ ਫਕੀਰ ਹੋਣਗੇ, ਉਹਨਾਂ ਨੂੰ ਵਿੱਚ ਮੁਲੱਵਸ ਕਰ ਲਿਆ ਕਿ ਅਸੀਂ ਤੇ ਫਕੀਰਾਂ ਫਕੀਰਾਂ ਦੀ ਸੇਵਾ ਕਰਨੇ ਆ, ਤੇ ਇਹ ਹੁਣ ਨਿਹੰਗ ਸਿੰਘ ਆ ਕੇ ਸਾਨੂੰ ਕਹਿੰਦੇ ਨੇ ਕਿ ਇਹ ਕੰਮ ਬੰਦ ਕਰ ਦਿਓ, ਅਸੀਂ ਇਹ ਨਹੀਂ ਕਰਦੇ। ਉਹ ਵਿੱਚੋਂ ਗੱਲ ਨਹੀਂ ਸੀ ਕਰਦੇ ਕਿ ਤੁਸੀਂ ਪੈਸੇ ਡਬਲ ਕਰ ਦਿਓ, ਤੁਸੀਂ ਡਬਲ ਸ਼ਾਹ ਬਣੇ ਹੋਏ ਹੋ।
ਹਾਂ, ਬਿਲਕੁਲ ਇਵੇਂ ਹੀ ਹੈ।
ਠੀਕ ਹੈ, ਮਤਲਬ ਕੰਮ ਇਹ ਵਿੱਚ ਦੋ ਨੰਬਰ ਹੀ ਕਰਦੇ ਨੇ, ਲੇਕਿਨ ਹੁਣ ਮੁਲੱਵਸ ਉਹਨਾਂ ਨੂੰ ਕਰਨ ਦੇ ਨੇ ਕਿ ਅਸੀਂ ਉਹ ਦਰਗਾਹ ਹੈ, ਉਸ ਦਰਗਾਹ ਦੀ ਸੇਵਾ ਕਰਨ
ਹੁਣ ਹੁਣ ਬਾਰ-ਬਾਰ ਤੂੰ ਵੇਖਦਾ ਪਿਆ, ਏਡੀ ਚੀਕ ਚਲਾਉਂਦੀ ਪਈ ਹੈ, ਏਡੀ ਪਰੇਸ਼ਾਨ ਹੁੰਦੀ, ਪਰੇਸ਼ਾਨ ਕਾਹਤੋਂ ਹੋ ਰਹੀ ਕਿ ਸਾਡਾ ਕੰਮ ਠੱਪ ਹੋਣ ਲੱਗਾ।
ਠੱਪ ਹੋਣ ਲੱਗਾ ਹੈ।
ਠੀਕ ਹੈ, ਕਿ ਸਾਡਾ ਜਿਹੜਾ ਸਾਡੀ ਜਿਹੜੀ ਦਿਹਾੜੀ ਲੱਗਦੀ ਸੀ, ਉਹ ਕਿਵੇਂ ਲੱਗਿਆ ਕਰੇਗੀ?
ਹਾਂ, ਸਾਡਾ ਧੰਦਾ ਬੰਦ ਹੋ ਜਾਏਗਾ।
ਅੱਛਾ, ਉਹ ਇਹਨਾਂ ਦੇ ਨਾਲ ਪੂਰਾ ਇੱਕ ਇਹਨਾਂ ਦਾ ਨੈਟਵਰਕ ਹੁੰਦਾ ਹੈ।
ਉਹਦਾ ਬੰਦਾ ਉਹਦੇ ਨਾਲ, ਉਹਦਾ ਭਰਾ ਉਹਦੇ ਨਾਲ, ਹੋਰ ਬੰਦੇ ਕੋ ਮੁੰਡਾ ਹੋਰ
ਹਾਂ, ਉਹ ਨਾਲ ਇੱਕ ਵੇਖੋ, ਨਾਲ ਉਹ ਇੱਕ ਖੁਸਰਾ ਜਿਹਾ ਵੀ ਨਾਲ ਸੀਗਾ।
ਬੰਦਾ ਕਹਿੰਦਾ ਨਹੀਂ ਸੀ ਮੇਰੇ ਤੇ ਠੱਗੀ ਦਾ ਕਹਿੰਦਾ ਮੇਰੇ ਤੇ ਠੱਗੀ ਦਾ ਵੀ ਪਰਚਾ ਲਾਉਣ ਲੱਗੇ ਨੇ ਕਿ ਅਸੀਂ ਦੋ ਨੰਬਰ ਕੰਮ ਕਰਦੇ ਆ।
ਤੇ ਜ਼ਾਹਰੀ ਗੱਲ ਹੈ, ਜਦੋਂ ਆਵਾਮ ਨੂੰ ਲੁੱਟਣਾ ਹੈ, ਮੈਨੂੰ ਇਹ ਦੱਸੋ, ਗਰੀਬ ਵਿਚਾ- ਗਰੀਬ ਆਵਾਮ ਵਿਚਾਰੀ ਸਵੇਰ ਤੋਂ ਸ਼ਾਮ ਤੱਕ ਕਮਾਉਂਦੀ ਹੈ, ਕਮਾਉਂਦੇ ਕਮਾਉਂਦੀ ਹੈ, ਉਹ ਪਤਾ ਨਹੀਂ ਕਿਵੇਂ ਕਿਵੇਂ ਜੋੜਦੀ ਜੱਪਦੀ ਹੈ।
ਬਿਲਕੁਲ। ਉਹਨਾਂ ਦੀਆਂ ਪਰੇਸ਼ਾਨੀਆਂ ਹੀ ਇੰਨੀਆਂ ਹੁੰਦੀਆਂ ਨੇ।
ਇਹੋ ਜਿਹੇ ਇਹੋ ਜਿਹੇ ਠੱਗ ਬੰਦੇ ਜਿਹੜੇ ਨੇ ਨਾ, ਉਹਨਾਂ ਨੂੰ ਐਸਾ ਐਸਾ ਝਾਂਸਾ ਦਿੰਦੇ ਨੇ ਕਿ ਰਾਤੋਂ ਰਾਤ ਉਹਨਾਂ ਨੂੰ ਸਮਝ ਲਓ ਕਿ ਕਰੋੜਾਂਪਤੀ ਅਰਬਾਪਤੀ ਬਣਾਉਣ ਦੇ ਚੱਕਰਾਂ 'ਚ ਫਿਰਦੇ ਨੇ।
ਬਿਲਕੁਲ।
ਠੀਕ ਹੈ, ਤੇ ਉਹੋ ਜਿਹੇ ਮੂਰਖ ਸਾਡੇ ਗਰੀਬ ਆਵਾਮ ਜਿਹੜੀ ਹੈ, ਜਿਹੜੀ ਕਿ ਇਸ ਕੰਮ ਦੇ ਪਿੱਛੇ ਲੱਗ ਵੀ ਜਾਂਦੀ ਹੈ, ਜਿਹੜੀ ਕਹਿੰਦੀ ਕਿ ਠੀਕ ਹੈ ਵੀ ਪੈਸੇ ਸਾਡੇ ਡਬਲ ਹੋ ਜਾਣਗੇ।
ਬਿਲਕੁਲ। ਮੇਰੀ ਗੱਲ ਸੁਣੋ ਫੈਜ਼ਾਨ ਸਾਹਿਬ, ਉਹ ਵੈ ਕਿ ਪਰੇਸ਼ਾਨੀਆਂ ਇੰਨੀਆਂ ਕੁ ਨੇ, ਇੰਨੀਆਂ ਕੁ ਨੇ ਕਿ ਹਰ ਬੰਦੇ ਦੀ ਇਹੀ ਕੋਸ਼ਿਸ਼ ਹੈ ਕਿ ਸਾਡੀ ਪਰੇਸ਼ਾਨੀ ਛੇਤੀ ਤੋਂ ਛੇਤੀ ਹੱਲ ਹੋ ਜਾਵੇ।
ਦੂਰ ਹੋ ਜਾਵੇ ਬਸ, ਉਹ
ਸਹੀ ਗੱਲ ਹੈ।
ਹੁਣ ਉਹਨਾਂ ਨੇ ਇੱਕ ਸ਼ਾਰਟਕਟ ਲੱਭਿਆ ਵਾ, ਉਹ ਰੱਬ ਦੀ ਜ਼ਾਤ ਕੋ ਮੰਗਣ ਨਾਲੋਂ ਕਹਿੰਦੇ ਨੇ ਕਿ ਜਿਹੜੇ ਬਾਬੇ ਬੈਠੇ ਨੇ ਇਹਨਾਂ ਕੋ ਮੰਗ ਲੈਨੇ, ਇਹਨਾਂ ਕੋ
ਆਪਣੀ ਤਕਲੀਫ ਮਾਰੋ ਅੰਦਰ ਹੈ।
ਹਾਂ,
ਇਹ ਸਾਨੂੰ ਪਤਾ ਨਹੀਂ ਰੱਬ ਕੋਲ ਲੈ ਕੇ ਦੇ ਦੇਣਗੇ।
ਸਾਨੂੰ ਛੇਤੀ ਲੱਭ ਜਾਏ। ਇਹ ਬਾਬੇ ਤੁਹਾਨੂੰ ਤੇ ਦਿੰਦੇ ਨੇ ਤੇ ਬਾਬੇ ਆਪ ਅਮੀਰ ਹੋਈ ਜਾਂਦੇ।
ਇਹੀ ਤੇ ਗੱਲ ਹੈ ਕਿ ਤੁਹਾਨੂੰ ਡਬਲ ਕਰਕੇ ਦੇਣਾ ਤੁਹਾਡੇ।
ਇਹ ਆਪਣੀ ਆਪਣੀ ਸੋਚ ਦੀ ਗੱਲ ਹੈ ਨਾ।
ਭਾਈਜਾਨ, ਇਹ ਇੱਕ ਬੜਾ ਵਸੀਹ ਕਾਰੋਬਾਰ ਹੈ। ਮੈਂ ਤੁਹਾਨੂੰ ਗੱਲ ਦੱਸਦਾ, ਸਿਆਲਕੋਟ ਦੇ ਵਿੱਚ ਨਾ ਡਸਕੇ ਵਾਲੀ ਸਾਈਡ ਤੇ ਡਬਲ ਸ਼ਾਹ ਸੀਗਾ।
ਹੂੰ।
ਉਹਨੇ ਇੱਕ ਛੋਟੀ ਜਿਹੀ ਇਨਵੈਸਟਮੈਂਟ ਤੋਂ ਕੰਮ ਸ਼ੁਰੂ ਕੀਤਾ, ਬੜਾ ਉਹਦਾ ਨਾਮ ਹੋਇਆ। ਲੋਕਾਂ ਨੇ ਟਰੱਕਾਂ ਦੇ ਟਰੱਕ, ਜਦੋਂ ਬਾਬਾ ਡਬਲ ਸ਼ਾਹ ਫਿਰ ਡਬਲ ਸ਼ਾਹ ਜਦੋਂ ਫੜਿਆ ਗਿਆ ਸੀ ਨਾ, ਕਹਿੰਦੇ ਸੀਗੇ ਕਿ ਟਰੱਕਾਂ ਦੇ ਟਰੱਕ ਉਹਦੇ ਕੋਲ ਪੈਸਾ ਨਿਕਲਿਆ ਸੀਗਾ। ਉਹਦਾ ਕੰਮ ਕੀ ਸੀਗਾ ਕਿ ਭਾਈ ਪੈਸੇ ਆਓ ਡਬਲ, ਪੰਦਰਾਂ ਦਿਨਾਂ ਬਾਅਦ ਡਬਲ। ਲੋਕਾਂ ਨੇ ਕੀ ਕਰਨਾ ਹੈ, ਦੇਣੇ। ਉਹਨੇ ਇੱਕ ਹੁਣ ਪੰਜ ਬੰਦਿਆਂ ਨੇ ਦੇ ਦਿੱਤੇ, ਉਹਨਾਂ ਨੇ ਦੋਵਾਂ ਬੰਦਿਆਂ ਦੇ ਰਿਟਰਨ ਕਰਤੇ। ਅੱਗੋਂ ਦੋਵਾਂ ਨੇ ਦਸ ਬੰਦੇ ਲਿਆਂਦੇ, ਉਹ ਦਸਾਂ ਬੰਦਿਆਂ ਦੇ ਪੈਸੇ ਲਏ, ਪੰਜਾਂ ਨੂੰ ਰਿਟਰਨ ਕਰਤੇ। ਕਰਦੇ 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 ਐਸਾ ਉਹਦਾ ਨੈਟਵਰਕ ਬਣ ਗਿਆ ਐਸਾ ਕਿ ਜਦੋਂ ਉਹਨੂੰ ਗੌਰਮੈਂਟ ਨੇ ਫੜਿਆ ਸੀ ਨਾ, ਪਰਵੇਜ਼ ਇਲਾਹੀ ਦਾ ਦੌਰ ਸੀਗਾ, ਤੇ ਟਰੱਕਾਂ ਦੇ ਟਰੱਕ ਉਹਦੇ ਕੋਲੋਂ ਪੈਸਾ ਨਿਕਲਿਆ ਸੀ।
ਬੋਰੀਆਂ ਦੇ ਵਿੱਚ ਪੈਸੇ ਪਾ ਕੇ ਲੈ ਕੇ ਗਏ ਸੀ,
ਮੈਂ ਟਰੱਕ ਕਹਿੰਦਾ ਪਿਆ, ਬੋਰੀ ਕਹੀ ਜਾਂਦਾ ਪਿਆ।
ਬੋਰੀ ਬੋਰੀਆਂ 'ਚ ਪਾ ਕੇ ਟਰੱਕਾਂ 'ਚ ਸੁੱਟਿਆ ਸੀ ਨਾ।
ਹਾਂ, ਕਹਿਣ ਦਾ ਮਤਲਬ ਕਿ ਇੰਨਾ ਕੀ ਸੀਗਾ, ਕੋਈ ਡਬਲ ਸ਼ਾਹ, ਮਤਲਬ ਕਹਿਣ ਦਾ ਮਤਲਬ ਕੋਈ ਉਹਦੇ ਕੋਲ ਨਾ ਫਨ ਨਹੀਂ ਸੀਗਾ ਕਿ ਡਬਲ ਕਰਨ ਵਾਲਾ। ਦਸ ਬੰਦਿਆਂ ਨੇ ਦਿੱਤਾ ਪੈਸਾ, ਠੀਕ ਹੈ, ਦਸਾਂ ਬੰਦਿਆਂ ਨੇ ਲੱਖ ਲੱਖ ਦਿੱਤਾ, ਦਸ ਲੱਖ ਰੁਪਈਆ ਹੋ ਗਿਆ।
ਲੋਕਾਂ ਨੂੰ
ਉਹਨਾਂ ਦੇ ਵਿੱਚੋਂ ਦੋ ਬੰਦਿਆਂ ਦੇ ਮੋੜ ਦੇਣੇ ਨੇ ਦੋ ਲੱਖ ਰੁਪਈਆ। ਜਿਹਨੇ ਲੱਖ ਦਿੱਤਾ ਉਹਨੂੰ ਡਬਲ ਕਰਕੇ ਦੋ ਲੱਖ ਦੇ ਦੇਣਾ,
ਉਹਨੂੰ ਚਾਰ ਲੱਖ ਦੇ ਦੇਣਾ, ਛੇ ਲੱਖ ਉਹਦੇ ਕੋਲ ਰਹਿ ਗਿਆ।
ਛੇ ਲੱਖ ਰੁਪਈਆ ਰਹਿ ਗਿਆ। ਉਹ ਜਿਹੜੇ ਦੋਵਾਂ ਬੰਦਿਆਂ ਨੂੰ ਦਿੱਤੇ ਨੇ, ਉਹਨਾਂ ਨੇ ਅੱਗੇ ਜਾ ਕੇ ਹੋਰ ਬੜਿਆਂ ਨੂੰ ਦੱਸਣੇ। ਫਿਰ ਇਸ ਤਰ੍ਹਾਂ ਕਰਦੇ ਕਰਦੇ ਦਿਹਾੜੀ ਦੇ ਵਿੱਚ ਫਿਰ ਉਹਨੇ ਕੀ ਕੀਤਾ, ਉਹਨੇ ਕਿਹਾ ਨਹੀਂ ਜੀ ਟਾਈਮ ਥੋੜਾ ਹੈ ਪੰਦਰਾਂ ਦਿਨ ਦਾ, ਹੁਣ ਜੀ ਮਹੀਨੇ ਬਾਅਦ ਮਿਲਣ ਕਰਨਗੇ ਪੈਸੇ। ਫਿਰ ਉਹਨੇ ਕਿਹਾ ਮਹੀਨੇ ਦਾ ਟਾਈਮ। ਅਖੀਰ ਦੇ ਵਿੱਚ ਤੇ ਉਹਨੇ ਉਹ ਖੱਪੇ ਮਾਰੇ, ਉਹ ਖੱਪੇ ਮਾਰੇ, ਛੱਡ ਗੱਲਾਂ ਦੇ।
ਹਜੇ ਕਿ ਚਾਹੁੰਦਾ ਨਾ ਸਾਰਾ ਕੁਝ ਲੈ ਕੇ ਤੇ ਨਿਕਲ ਜਾਂਦਾ,
ਨਿਕਲ ਕਿਤੇ ਜਾਂਦਾ, ਗੌਰਮੈਂਟਾਂ ਨਹੀਂ ਨਿਕਲਣ ਦਿੰਦੀਆਂ।
ਬਾਹਰ ਕਿਤੇ ਨਿਕਲ ਜਾਂਦਾ, ਪਹਿਲਾਂ ਹੀ ਆਪਣਾ ਬੰਦੋਬਸਤ ਕਰਕੇ ਰੱਖਿਆ ਹੁੰਦਾ।
ਦਰਅਸਲ ਗੱਲ ਇਹ ਵੇ, ਕੋਈ ਮੈਂ ਅੱਜ ਤੱਕ ਮੈਂ ਕੋਈ ਐਸਾ ਬੰਦਾ ਨਹੀਂ ਵੇਖਿਆ ਜਿਹੜਾ ਠੱਗੀ ਨਾਲ ਕਾਮਯਾਬ ਹੋਇਆ।
ਠੱਗੀ ਨਾਲ ਤੁਸੀਂ ਕਦੀ ਕਾਮਯਾਬ ਨਹੀਂ ਹੋ ਸਕਦੇ।
ਆਪਣੀ ਸਿਰਫ ਕਬਰ ਕਾਲੀ ਕਰੋਗੇ ਔਰ ਕੁਝ ਨਹੀਂ ਹੋਏਗਾ।
ਠੱਗੀ ਦਾ, ਹਾਂ, ਠੱਗੀ ਦੇ ਪੈਸੇ ਨਾਲ ਤੁਸੀਂ ਕਦੀ ਕਾਮਯਾਬ ਨਹੀਂ, ਕਦੀ ਕੋਈ ਮਹਿਲ ਨਹੀਂ ਬਣਾ ਸਕਦੇ। ਆਰਜ਼ੀ ਤੌਰ ਤੇ ਤੁਸੀਂ ਆਪਣੀ ਜ਼ਿੰਦਗੀ ਨੂੰ ਸਕੂਨ ਚ ਦੇ ਸਕਦੇ ਹੋ, ਲੇਕਿਨ ਉਹ ਜਿਹੜੀ ਬੇਸਕੂਨੀ ਤੁਹਾਡੀ ਜ਼ਿੰਦਗੀ ਚ ਆ ਜਾਣੀ ਆ ਨਾ, ਉਹ ਤੁਹਾਡੇ ਮਰਦੇ ਦਮ ਤੱਕ ਤੁਹਾਡੇ, ਕਿਉਂਕਿ ਲੋਕਾਂ ਨੇ ਪਤਾ ਨਹੀਂ ਕਿਵੇਂ ਮਿਹਨਤ ਨਾਲ, ਕਿਵੇਂ ਉਹ ਜੁਗਾੜ ਕਰਕੇ, ਕਿਵੇਂ ਜੋੜ ਜੱਪ ਕੇ ਉਹ ਪੈਸਾ ਰੱਖਿਆ ਹੁੰਦਾ, ਤੇ ਫਿਰ ਜਦੋਂ ਤੁਸੀਂ ਲੈ ਲੈਂਦੇ ਹੋ ਤੇ ਫਿਰ ਜਿਹੜੀਆਂ ਲੋਕਾਂ ਦੀਆਂ ਬਦਦੁਆਵਾਂ ਨਿਕਲਦੀਆਂ ਨੇ ਨਾ, ਉਹ ਕਹਿੰਦੇ ਨੇ ਕਿ ਉਹ ਫਿਰ ਤੁਹਾਨੂੰ ਬੇਸਕੂਨੀ ਦੀ ਆਮ।
ਹਾਂ ਹਾਂ ਹੂੰ ਹਾਂ ਓ ਹੋ ਹੋ। ਨਾਲੇ ਮੇਨ ਮੇਨ ਵੱਡੀ ਗੱਲ ਇਹ ਕਿ ਜਦੋਂ ਕੱਲ ਨੂੰ ਆਪਾਂ ਰੱਬ ਦੀ ਬਾਰਗਾਹ 'ਚ ਇਕੱਠੇ ਹੋਣਾ ਹੈ ਨਾ, ਉਸ ਟਾਈਮ ਜੇਬ 'ਚ ਕੁਝ ਨਹੀਂ ਹੋਣਾ। ਜਦੋਂ ਦੁਨੀਆ ਛੱਡ ਕੇ ਜਾਣਾ ਨਾ, ਉਦੋਂ ਕਫਨ ਨੂੰ ਕਹਿੰਦੇ ਜੇਬਾਂ ਨਹੀਂ ਹੁੰਦੀਆਂ, ਠੀਕ ਹੈ।
ਬਿਲਕੁਲ, ਉਹ ਤੇ ਆਪਣੇ ਨੇਕੀਆਂ ਦੇਣੀਆਂ ਨੇ।
ਸਿਕੰਦਰ ਜਬ ਚਲਾ ਦੁਨੀਆ ਸੇ ਤਾਂ ਦੋਨੋਂ ਹੱਥ ਖਾਲੀ ਥੇ।
ਉੱਥੇ ਫਿਰ ਜਦੋਂ ਕੱਲ ਨੂੰ ਹਿਸਾਬ ਹੋਣਾ ਰੱਬ ਦੀ ਬਾਰਗਾਹ 'ਚ, ਝੂਠ ਵੀ ਨਹੀਂ ਬੋਲਿਆ ਜਾਣਾ। ਫਿਰ ਉੱਥੇ ਜਦੋਂ ਪੈਸੇ ਨਹੀਂ ਹੋਣੇ ਨੇ ਤੇ ਪੱਲਿਆਂ ਦੀ ਕੀ ਦੇਣਾ? ਪੱਲੇ ਕੁਝ ਹੋਏਗਾ ਤੇ ਦਵਾਂਗੇ। ਜਿਹੜੀਆਂ ਕੋਈ ਚਾਰ ਨੇਕੀਆਂ ਇਕੱਠੀਆਂ ਹੋਣੀਆਂ ਨੇ, ਉਹ ਪੱਲੇ ਨੂੰ ਦੇ ਦੇਣੀਆਂ ਨੇ। ਇਸ ਗੱਲੋਂ ਕਹਿੰਦੇ ਨੇ ਠੱਗ ਪੁਣੇ ਤੋਂ ਜਾਨ ਛਡਾਓ। ਨਿਹੰਗ ਸਿੰਘ ਸਹੀ ਬਾਹਰ ਨਿਕਲਦੇ ਪਏ ਨੇ। ਉਹ ਪਖੰਡੀ ਬਾਬੇ ਬਾਬੇ ਜਿਹੜੇ ਹਰ ਟਾਈਮ ਹੀ ਆਵਾਮ ਨੂੰ ਪੁੱਤਰ, ਜਿਹੜਾ ਚੱਲ ਜਾਵੇ ਅੱਲਾ ਤਿੰਨ ਤੇ ਪੁੱਤਰ, ਤਿੰਨ ਤੇ
ਸਹੀ ਕਰਦੇ ਪਏ ਨੇ, ਅਸੀਂ ਤੇ ਉਹਨਾਂ ਦੇ ਨਾਲ ਆ। ਮੈਂ ਤੇ ਇੰਨਾ ਕਹਿੰਦੀ ਆ ਕਿ ਇੱਕ ਦੋ ਵਾਰੀ ਸਮਝਾਓ, ਨਹੀਂ ਨਾ ਸਮਝੇ ਤੇ ਡੰਡੇ ਡੰਡੇ ਫੇਰੋ ਇਹਨਾਂ ਨੂੰ, ਫਿਰ ਉਸ ਤੋਂ ਬਾਅਦ ਇਹ ਪ੍ਰਸ਼ਾਸਨ ਕੋ ਜਾਣ ਤਾਂ ਕਿ ਇੱਕ ਵਾਰੀ ਸੂਤ ਹੋਈ ਜਾਣ।
ਡਾਂਗ, ਡਾਂਗ ਫੇਰੋ। ਸੂਤਰੋ ਇਹਨਾਂ ਨੂੰ। ਬਿਲਕੁਲ। ਬਾਕੀ ਤੁਹਾਡੀ ਕੀ ਰਾਏ ਹੈ, ਕਮੈਂਟਸ ਕਰਕੇ ਜ਼ਰੂਰ ਦੱਸਿਓ। ਵੀਡੀਓ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।